ਇਹਦਾ ਵੇੜਾ ਬੈਠਾ ਇਹਦਾ ਆ। ਹੁਣ ਤੇਰੇ ਕਾਲਜੇ ਠੰਡ ਪਏਗੀ, ਹੁਣ ਪੈਗੀ ਕਾਲਜੇ ਠੰਡ। ਜਿਹੜਾ ਆਹ ਤੂੰ ਤਾਹਾਂ ਥੁੱਕਦੀ ਆ ਨਾ, ਇਹ ਨਿਕਲ ਜੂ ਤੇਰਾ, ਤੈਨੂੰ ਮੈਂ ਦੱਸਾਂ ਗੱਲ।
ਦੇਵੇ ਨੂਣਾ ਕੇ ਮੇਰੇ ਅੱਖਾਂ ਭੰਦੇ ਇੱਕ ਤਾਂ ਤੇ ਇੱਕ ਉਲਟਾ ਲੜਨਾ।
ਅੱਖਾਂ ਭੰਦੇ ਆ, ਹਾਂ। ਕੀ ਭਲਾ ਕਰਤਾ ਤੁਸੀਂ ਮੇਰਾ? ਕੀ ਭਲਾ ਕਰਤਾ?
ਕਰਾਇਆ ਉਹ ਤਾਂ ਕਹਿੰਦਾ ਸੀ ਮੈਂ ਅੰਦਰ ਵਗ ਜੂੰਗਾ।
ਅੰਦਰ ਵਗ ਜੂੰਗਾ ਨਾਲ।
ਕਰਤਾ ਸੀ ਉਹਦੇ ਤਾਂ।
ਆਪਦੇ ਜ਼ੋਰ ਤੇ ਨਿਕਲ ਗਿਆ, ਕੌਣ ਭਰਾ?
ਮੈਂ ਬਸ ਕਰ ਜਾ, ਤਾਂ ਹੀ ਤਾਂ ਤੇਰਾ ਵਿਆਹ ਨਹੀਂ ਕੋਈ ਤੈਨੂੰ ਬਹੂ ਨਹੀਂ ਦਿੰਦਾ।
ਤਾਂ ਫਿਰ ਤੁਸੀਂ ਆਪਦੀਆਂ ਚੋਂ ਦੇ ਦਿਓ ਜਿਹਨੂੰ ਉਹ, ਤੁਸੀਂ ਆਪਦੀਆਂ ਦੇ। ਹਾਂ, ਕੀ ਮਤਲਬ ਹੋਇਆਗਾ ਬੋਲਦਾ?
ਭੱਜਦਾ ਨੂੰ ਬਾਣ ਇੱਕੋ ਜਿਹੇ ਹੈਗੇ, ਕਰ ਲੈ ਜਿਹੜਾ ਕੁਛ ਹੁੰਦਾ।
ਹੁਣ ਕਰਕੇ ਦਿਖਾਵਾਂਗੇ, ਹੁਣ ਕਰਕੇ ਦਿਖਾਵਾਂਗੇ।
ਤੇ ਬਾਈ ਮਾਰ
ਦੇਖੀ ਜਾਈਂ। ਮੈਂ ਤਾਂ ਦੱਸਾਂ ਤੈਨੂੰ, ਮੈਂ ਗੱਲ ਮਾਰਦੀ ਆ ਗੱਲਾਂ ਇਹ। ਚੋਲਟੀ ਚੋਲਟੀ ਕਾਂਟੇ ਚੱਕ ਲਈ ਸੀ ਵਿਆਹ ਦੇ ਵਿੱਚੋਂ
ਤੂੰ ਜਿਆਦੇ ਹਮਦਰਦੀ ਹੁੰਦੇ ਨੇ ਕਿੱਕਰ ਦੀ ਤੂੰ ਮੋੜ ਲਿਆ।
ਨਹੀਂ, ਅਸੀਂ ਕੀ ਲੈਣਾ? ਪੈਸੇ ਤਾਂ ਤੁਸੀਂ ਲੈ ਕੇ ਖਾਦੇ, ਅਸੀਂ ਕਾਹਤੋਂ ਮੋੜਨਾ?
ਫਿਰ ਤੁਹਾਡਾ ਗੱਡੇ ਟਮਾਟਰ ਜਾ ਕੇ ਅੰਦਰ ਬਹਿ ਜਾ, ਸਾਡੀ ਲੜਾਈ 'ਚ ਕਿਉਂ ਬੋਲਦੀ ਹੋ?
ਢਿੱਡ ਮੱਚਦਾ, ਬੇਸ਼ਰਮੀ ਤਾਂ ਸਾਡੀ ਵੀ ਆ। ਆ ਸਾਂਝਾ ਵਿਹੜਾ ਜਿਹੜੇ ਤੇ ਉਦੋਂ ਉਠਾਈ ਆ।
ਉਹ ਕਾਹਦੀ ਬੇਸ਼ਰਮੀ ਆ ਚਾਚੀ? ਮੇਰੀ ਗੱਲ ਸੁਣ ਲੈ, ਸਾਡੀ ਗੱਲ 'ਚ ਬੋਲਣ ਦੀ ਲੋੜ ਨਹੀਂ। ਐਵੇਂ ਨਾ ਕਿਤੇ ਹੁੱਜਣਾ ਦੰਦ ਕਢਾ ਲਈ, ਰੋਟੀਆਂ ਨਹੀਂ ਚੱਬੀਆਂ ਜਾਣੀਆਂ। ਅੰਦਰ ਬਹਿ ਜਾ ਚੁੱਪ ਕਰਕੇ। ਹਾਂ, ਡਾਂਗ ਤੋੜ ਦੂੰ ਪਿੰਡਾਂ ਦੇ, ਕਿਤੇ ਭੁਲੇਖੇ 'ਚ ਫਿਰਦੀਆਂ ਹੋਣਗੀਆਂ।
ਮਾਰਨਾ ਛੋਟੀ ਦੇ।
ਬਸ ਪੁੱਤ ਇਹਨਾਂ ਦੇ।
ਹੁਣ ਤਾਂ ਸੋਹਣਾ ਲੱਗਦਾ ਡਿਜ਼ਾਈਨ ਹਨਾ?
ਹਾਂ, ਬਹੁਤ ਸੋਹਣੀ ਪਾਈ ਮੰਮੀ ਬੁੰਤੀ।
ਮੇਰੇ ਪੁੱਤ ਬਾਲਾ ਸਿਆਣਾ।
ਆਹੀ ਬੁੱਤੀ ਪਾਈ ਆ ਭਲਾ ਉਹ।
ਹੋਰ ਚੀਜ਼ੀ ਦੇਉਂਗੀ ਚੰਗਾ ਤੈਨੂੰ, ਇਹ ਖਾ ਲੈ।
ਦੇਖੀ, ਆਹ ਸੂਟ ਤਾਂ ਸੋਹਣਾ ਲੱਗਦਾ।
ਹਾਂ ਪੁੱਤ, ਬਹੁਤ ਸੋਹਣਾ ਲੱਗਦਾ ਹੈ।
ਹੁਣ ਤਾਂ ਮੰਮੀ ਆਇਆ ਦੇਖੀ, 10,000 ਚ ਕੋਈ ਮਾੜੇ ਨਹੀਂ ਕੀਤੇ ਬਾਹਰ।
ਤੇ ਹੋਰ ਸੋਹਣੇ ਕੀਤੇ ਐ।
ਵਾਲ ਤਾਂ ਬਥੇਰੇ ਸੋਹਣੇ ਆ। ਆ ਘਰੇ ਨਹੀਂ ਗੰਦ ਦਿੰਦਾ। ਆ ਤੇਰਾ ਜਵਾਕ ਸਾਰਾ ਦਿਨ ਖਲਿਆਰਾ ਪਾ ਕੇ ਰੱਖਦਾ ਇੱਥੇ। ਨੋ ਸੱਸ ਮਾੜੀ ਮੋਟੀ ਸੁਰਤ ਕਰ ਲਿਆ ਕਰੋ, ਚਕੀਨੀ ਲਾਉਣ ਤੇ ਰਹਿੰਦੀ ਹੋ ਸਾਰਾ ਦਿਨ।
ਨਾ ਤੇਰੇ ਕੀ ਢਿੱਡ ਦੁਖਦਾ? ਤੇਰੀ ਨੂੰਹ ਨੂੰ ਕਹਿ ਦੇ, ਮੈਂ ਉਹਨਾਂ ਬਰਾਬਰ ਬਿਠਾ ਰੱਖੀ ਐ।
ਨਾ ਮੇਰੀ ਨੂੰਹ ਹੀ ਚੱਕਦੀ ਆ ਸਾਰਾ ਦਿਨ ਤੁਹਾਡੇ ਜੂਠੇ ਭਾਂਡੇ। ਨੋ ਸੱਸ ਟੱਪ ਜਾਂਦੀ ਬਾਜ਼ਾਰ ਨੂੰ, ਕਦੇ ਛੂਟ ਲਈਆਂ, ਕਦੇ ਵਾਲ ਲੋਟ ਕਰਾ ਲਈਆਂ। ਸਾਂਝਾ ਘਰ ਆ, ਕਿਹੜਾ ਕੋਲੋਂ ਲੱਗਣੇ ਹੈਗੇ?
ਚਾਚੀ, ਮੱਚਦੀਆਂ ਕਾਹਤੋਂ? ਤੁਸੀਂ ਵੀ ਜਾ ਵੜਿਆ ਕਰੋ ਬਾਜ਼ਾਰ, ਪੈਸੇ ਹੋਣ ਤਾਂ ਵਗ ਜਾਓ।
ਸਾਨੂੰ ਇੰਨੀ ਛੋਟ ਨਹੀਂ ਜਿੰਨੀ ਸੋਨੂੰ ਦੇ ਛੱਡੀ ਆ। ਸਾਡਾ ਮੁੰਡਾ ਤਾਂ ਸੰਗੀ ਘੁੱਟ ਦੂ ਇਹਦੀ, ਟੱਪ ਕੇ ਦਿਖਾਵੇ ਬਾਹਰ।
ਨਹੀਂ ਤੇਰੇ ਕੀ ਮਿਰਚਾਂ ਲੜਦੀਆਂ ਐ? ਅਸੀਂ ਤਾਂ ਹੀ ਜਾਵਾਂਗੇ, ਕੰਮ ਕਰ ਲਓ ਤੁਸੀਂ।
ਨਹੀਂ ਵਗ ਜਾ, ਵਗ ਜਾ। ਤੂੰ ਤਾਂ ਪਹਿਲਾਂ ਨਹੀਂ ਸੀ ਮਾਨ, ਹੁਣ ਤਾਂ ਤੇਰੇ ਨੂੰਹ ਆ ਗਈ। ਤੂੰ ਤਾਂ ਪਹਿਲਾਂ ਨਹੀਂ ਸੀ ਮੈਨੂੰ ਇੱਕ ਗੈਂਡ ਦਿੰਦੀ, ਸਾਰਾ ਦਿਨ ਗੋਲੀ ਲਾ ਰੱਖਿਆ ਸੀ, ਆ ਹੁਣ ਲਾ ਰੱਖਿਆਗਾ।
ਨਾ ਨੂੰਹ ਤਾਂ ਤੇਰੇ ਵੀ ਐ, ਤੂੰ ਮੱਚਦੀ ਐ ਮੇਰੀ ਨੂੰਹ ਤੇ।
ਤੈਨੂੰ ਹਾਈ ਤਾਂ ਤੈਨੂੰ ਹੋਆ ਮੱਚਦੀ ਐ ਤੂੰ ਵੀ ਇਹਦੇ ਨੂੰਹ ਕਿਉਂ ਆ ਗਈ, ਅਸੀਂ ਤਾਂ ਇਹਨੂੰ ਗੋਹੇ ਕੂੜੇ ਤੇ ਲਾ ਕੇ ਰੱਖਣਾ ਸੀ।
ਨਹੀਂ ਮੈਂ ਤਾਂ ਜਮਾ ਨਹੀਂ ਮੱਚਦੀ, ਮਚਿਆ ਮੈਂ ਤਾਂ ਤੈਨੂੰ ਹੋ ਰਿਹਾ। ਗੋਹਾ ਕੂੜਾ ਕੀ ਤੂੰ ਪੁੰਨ ਕਰਦੀ ਐ, ਪੀਂਦੀ ਨਹੀਂ ਦੁੱਧ।
ਅੱਛਾ, ਤੇ ਤੂੰ ਤੇਰੇ ਹੱਥਾਂ ਨੂੰ ਗਾਹਾਂ ਖੁਰਕ ਪਈ ਆ ਵੀ ਤੂੰ ਪਾਥੀਆਂ ਨਹੀਂ ਤਿਆਰ ਕਰ ਸਕਦੀ, ਮੈਂ ਗੋਹਾ ਕੂੜਾ ਚੱਕਦੀ ਆ।
ਮੈਂ ਤਾਂ ਜਮਾ ਨਹੀਂ ਪਾਥੀਆਂ ਪਾਦੀ, ਆਈ ਪੀਉਂਗੀ ਦੁੱਧ, ਤੂੰ ਲਾ ਲੈ ਜਿਹੜਾ ਜ਼ੋਰ ਲਾਉਣਾ।
ਹਾਂ ਪੀ ਲੈ, ਨਾਲੇ ਇਹਨੂੰ ਕਰ ਲੈ ਬੱਕਰੇ ਵਰਗਾ। ਪਹਿਲਾਂ ਪੁੱਤ ਪਾਲ ਲੈ ਸਾਂਝੇ ਘਰੋਂ, ਹੁਣ ਪੋਤੇ ਨੂੰ ਪਾਲ ਲੈ।
ਕਰੂੰਗੀ, ਤੇਰੇ ਤਾਂ ਹੈ ਨਹੀਂ, ਤੂੰ ਤਾਂ ਮੱਚਦੀ ਐ, ਮੈਂ ਤਾਂ ਕਰੂੰਗੀ ਮੇਰੇ ਪੋਤੇ ਨੂੰ।
ਕੋਈ ਨਹੀਂ, ਕੋਈ ਨਹੀਂ, ਜੇ ਸਾਡੇ ਹੈ ਨਹੀਂ ਨਾ, ਤੇਰੇ ਜੋਗਰਾ ਨਹੀਂ ਕੋਈ ਛੱਡਦੀ ਬਿੱਲਿਆ, ਸਾਰਾ ਕੁਛ ਅੱਧ ਮੁੰਡਾ ਕੇ ਪਾਸੇ ਹੋ ਜੂ, ਪਰ ਤੈਨੂੰ ਚਵਾਨੀ ਨਹੀਂ ਦਿੰਦੀ।
ਨਹੀਂ ਬੰਡਾਲਾ ਤੇ ਜਿਹੜਾ ਬਣਾਵੇਂਗੀ ਬੰਡਾਲਾ, ਫਿਰ ਡੀਕਦੀ ਕਿਹਨੂੰ ਆ? ਲਿਆ ਜੀ ਨੂੰ ਲਿਆਉਣਾ।
ਹਾਂ ਲਿਆਉਣਾ ਬਥੇਰਾ ਲਿਆਉਂਗੀ, ਹਜੇ ਮੈਂ ਦੇਣੀ ਆ, ਤੂੰ ਵੀ ਕਿੰਨੇ ਕ ਪਾਣੀ ਚਾਹੀਦੀ।
ਚਾਚੀ, ਹੱਥ ਥੱਲੇ ਨਾ ਪੈਸੇ ਨਹੀਂ ਹੈਗੇ, ਜੇ ਤੁਹਾਡੇ ਕੋਲ ਪੈਸੇ ਹੋਣ ਤਾਂ ਕੰਧ ਦੀ ਕੰਧ ਕੱਢ ਲਓ ਵਿਚਾਲੇ।
ਆਹੋ, ਕੰਧਾ ਕਢਾਉਣ ਨੂੰ ਤੂੰ ਮੱਤ ਦੇ ਤੇਰੀ ਸੱਸ ਨੂੰ, ਇਹਨੂੰ ਤਾਂ ਪਹਿਲਾਂ ਪਤਾ ਨਹੀਂ। ਨਹੀਂ ਇਹਨੇ ਵੀ ਬਥੇਰਾ ਜ਼ੋਰ ਲਾਇਆ ਸੀ ਕੰਧਾਂ ਦਾ, ਇਹ ਤਾਂ ਮੈਂ ਆਪਦੇ ਹਿੱਕ ਦੇ ਜ਼ੋਰ ਤੇ ਬਸ ਗਈ ਇੱਥੇ, ਨਹੀਂ ਮੈਨੂੰ ਕੱਢਣ ਵਾਲੀ ਇਹਨੇ ਕਸਰ ਨਹੀਂ ਸੀ ਛੱਡੀ।
ਆ ਵੇਖ ਲੈ ਮੰਮੀ ਕਿਵੇਂ ਬੋਲਦੀ ਆ। ਤਾਈ, ਮੈਂ ਤਾਂ ਤੁਹਾਡੀ ਇੱਜ਼ਤ ਕਰਦੀ ਆ, ਮੈਨੂੰ ਕਹਿਣ ਦੀ ਕੋਈ ਲੋੜ ਨਹੀਂ। ਹਾਂ।
ਨਹੀਂ ਬੈਠ ਜਾ, ਬੈਠ ਜਾ, ਜਾਣਦੀ ਆ ਤੈਨੂੰ ਇੱਜ਼ਤ ਵਾਲੀ ਨੂੰ, ਜ਼ਿਆਦੇ ਕਹਿਣ ਦੀ ਲੋੜ ਨਹੀਂ। ਦੇਖ ਤਾਂ ਸਹੀ ਕਿਵੇਂ ਲੁਤਰੋ ਚਲਾਉਂਦੀ ਐ।
ਨਾ ਤੇਰੀ ਨੂੰਹ ਕਿਹੜਾ ਚਲਾਉਂਦੀ ਨਹੀਂ ਲੁਤਰੋ?
ਨਹੀਂ, ਅਸੀਂ ਤਾਂ ਐਂ ਚਲਾਵਾਂਗੇ।
ਤੂੰ ਨਾ ਬੋਲ ਪੁੱਤ, ਤੂੰ ਕਿ ਜ਼ਬਾਨ ਗੱਦੀ ਕਰਦੀ ਐ ਇਹਨਾਂ ਨਾਲ?
ਮੰਮੀ, ਮੈਂ ਤਾਂ ਕੁਝ ਨਹੀਂ ਬੋਲਿਆ, ਦੇਖ ਲੈ ਕਦੋਂ ਤੋਂ ਚੁੱਪ ਕਰਕੇ ਸੁਣੀ ਜਾਂਦੀ ਐ ਮੈਂ।
ਚੱਲ ਕੋਈ ਨਹੀਂ ਪੁੱਤ, ਤੂੰ ਆਪਦਾ ਅੰਦਰ ਜਾ, ਮੈਨੂੰ ਪਤਾ ਹੀ ਹੈ ਤੇਰਾ। ਤੂੰ ਘਰਾਣੇ ਘਰ ਦੀ ਆ ਜਿਹੜੀ ਸਿਰ ਤੋਂ ਚੁੰਨੀ ਲਾਹੁਣੀ, ਇਹਨਾਂ ਨੂੰ ਕਹਿਣਾ ਨੂੰਹ ਸੱਸ ਨੂੰ, ਇਹਨਾਂ ਦੇ ਕੀ ਮੂੰਹ ਲੱਗਣਾ। ਚੱਲ ਪੁੱਤ, ਕੰਮ ਕਰ ਆਪਦਾ ਅੰਦਰ ਜਾ ਕੇ।
ਦੇਖ ਲੈ।
ਚੁੰਨੀ ਤਾਂ ਨਹੀਂ ਲਾਹੁੰਦੀ, ਹਾਂ। ਬਾਲ ਤਾਂ ਦੇਖ ਲੈ ਕਿਵੇਂ ਸਪਰਿੰਗ ਵਾਂਗੂ ਹੋਏ ਪਏ ਆ।
ਨਾ ਤੂੰ ਮੇਰੇ ਵਾਲਾਂ ਤੋਂ ਕੀ ਲੈਣਾ?
ਮੱਚਦੀ ਆ ਤੂੰ, ਮੱਚਦੀ ਵੀ ਸਟ੍ਰੇਟ ਕਰਾ ਲਏ ਨੇ।
ਮੈਂ ਤਾਂ ਤੈਨੂੰ ਹੀ ਨਹੀਂ ਮੂੰਹ ਲਾ ਕੇ ਰਾਜੀ, ਤਾਂ ਹੀ ਤਾਂ ਮੈਂ ਤੈਨੂੰ ਬੁਲਾਉਂਦੀ ਨਹੀਂ।
ਲਾ ਕੇ ਰਾਜੀ ਆ। ਹਾਂ।
ਵਗ ਜਾ, ਵਗ ਜਾ, ਕੰਮ ਕਰ ਲੈ ਆਪਦਾ।
ਕੁੜਗੇ ਕੁੜਗੇ, ਤੂੰ ਥੋੜਾ ਬੋਲਿਆ ਕਰ, ਮੈਂ ਤੈਨੂੰ ਦੱਸਾਂ, ਬਾਹਲੀਆਂ ਪੌੜੀਆਂ ਤਾਹਾਂ ਚੜ੍ਹਦੀ ਆ ਤੂੰ।
ਚਾਚੀ, ਆਪਦੀ ਨੂੰਹ ਨੂੰ ਚੁੱਪ ਕਰਾ ਲੈ ਪਹਿਲਾਂ।
ਮੇਰੀ ਨੂੰਹ ਨੂੰ ਸਭ ਹੀ ਪਤਾ, ਮੇਰੀ ਨੂੰਹ ਵੀ ਜਾਣਦੀ ਆ ਬਾਲ ਕਰਾਉਣਾ।
ਨਾ ਇਹ ਕੀ ਪੌੜੀਆਂ ਚੜ੍ਹ ਗਈ? ਤੂੰ ਇਹਦੇ ਨਾਲ ਜਿੱਦੀ ਜਾਨੀ ਆ, ਮੇਰੇ ਨਾਲ ਕਰ ਜਿਹੜੀ ਗੱਲ ਕਰਨੀ ਆ।
ਨਾ ਕੀ ਕਰਾਂ ਤੇਰੇ ਨਾਲ?
ਜਿਆਦੇ ਆਈ ਆ ਵੱਡੀ ਜਿੱਦਣ ਦੀ। ਹਾਂ ਆਹੋ, ਤੂੰ ਤਾਂ ਕਿੱਦਾਂ ਦੀ ਉਹ ਕਰਦੀ ਆ ਇਹੋ ਜਿਹੇ ਲੱਛਣ।
ਮੇਰੀ ਗੱਲ ਸੁਣਨੀ ਆ, ਜਿਹੜਾ ਕੁਛ ਮੈਨੂੰ ਬੋਲਦੀ ਆ ਨਾ, ਆ ਤੇਰੀ ਨੂੰਹ ਸਭ ਸਿੱਖੀ ਆਂਦੀ ਆ, ਫੇਰ ਹੀ ਦੇਊ ਤੇਰੇ ਹਲਕ 'ਚ ਡੰਡਾ। ਮੇਰਾ ਖਹਿੜਾ ਤਾਂ ਛੁੱਟ ਜੂਗਾ।
ਕੋਈ ਨਾ, ਇਹ ਮੇਰੀ ਨੂੰਹ ਹੈ ਨਾ, ਮੈਨੂੰ ਬੋਲੂਗੀ, ਤੈਨੂੰ ਕੀ ਚੜੂਕਾ ਲੱਗਦਾ ਇਹਦਾ?
ਹਾਂ।
ਤੈਨੂੰ ਜਿਹੜਾ ਕੁਝ ਬੋਲਦੀ ਹੈ ਬੋਲੀ ਚੱਲ, ਪਰ ਸਾਨੂੰ ਬੋਲਣ ਦੀ ਲੋੜ ਨਹੀਂ।
ਕੀ ਜਵਾਜੀ ਮਾਰਦੀ ਆ? ਮੂੰਹ ਸੰਭਾਲ ਕੇ ਗੱਲ ਕਰ, ਜੀਭ ਖਿੱਚ ਲੂੰ ਬਾਹਰ, ਜ਼ਿਆਦਾ ਚਾਂਬਲੀ ਐ।
ਨਹੀਂ, ਤੂੰ ਹੱਥ ਲਾ ਕੇ ਦੇਖ, ਜੀਭ ਖਿੱਚਣ ਵਾਲੀ ਆਈ ਵੱਡੀ।
ਹੱਥ ਲਾ ਕੇ ਵੇਖ ਲੈ ਇਹਨੂੰ।
ਹਾਂ, ਦੇਖ ਤਾਂ ਸਹੀ, ਤੂੰ ਤਾਂ ਪਹਿਲੇ ਦਿਨ ਜਿੱਦਣ ਦੀ ਆਈ ਆ, ਤੂੰ ਤਾਂ ਘਰ ਨੂੰ ਪਿੱਛੇ ਲਾਤਾ।
ਆਹੋ, ਮੈਂ ਤਾਂ ਲਾਤਾ ਆ, ਤੇਰੀ ਨੂੰਹ ਨੇ ਅੱਗੇ ਨੂੰ ਕਰਤਾ ਬਥੇਰਾ। ਇਹੋ ਜਿਹਾ ਕੁਝ ਜਾਣਦੀ ਆ, ਉਹੋ ਜਿਹਾ ਮੇਰੀ ਨੂੰਹ ਨੂੰ ਸਿਖਾਊਗੀ।
ਮੱਚਦੀਆਂ ਦੇਖ ਮਾਂ ਮੇਰੇ ਤੋਂ ਮੱਚਦੀਆਂ।
ਹਾਂ।
ਨਹੀਂ
ਨਾ ਤੇਰੇ ਤੇ ਕੀ ਮੱਚਣਾ ਨਹੀਂ, ਅਸੀਂ ਕਦੋਂ ਦੀ ਲੱਗੀ ਪਈ ਮੱਚਦੀਆਂ ਮੱਚਦੀਆਂ।
ਉਹ ਬਸ ਬੈਠੀ ਰਹਿ, ਹੁਣ ਆ ਗਈ ਤੂੰ ਬੋਲਣ ਵਾਲੀ, ਪਹਿਲਾਂ ਤਾਂ ਬੋਲੀ ਨਹੀਂ।
ਨਹੀਂ, ਜਿਹੋ ਜਿਹਾ ਕੁਛ ਆਪਦੇ ਪੇਕੀ ਦੇਖ ਕੇ ਆਈ ਆ, ਉਹੋ ਜਿਹਾ ਕੁਛ ਕਰੂਗੀ।
ਨਹੀਂ ਆਹੋ ਵੀ ਮੇਰੀ ਨੂੰਹ, ਇਹਦੀ ਨੂੰਹ ਸ਼ਹਿਰੋਂ ਆ ਗਈ, ਇਹ ਮੇਰੀ ਨੂੰਹ ਪੇਂਡੂ ਐ, ਤਾਂ ਤੈਨੂੰ ਉਹ ਲੱਗਿਆ ਪਿਆ ਮਚੇਵਾ।
ਨਹੀਂ, ਤੇਰੀ ਨੂੰਹ ਸ਼ਹਿਰੋਂ ਤਾਂ ਆਈ ਆ, ਲੰਗਰ ਤਾਂ ਪਕਾਉਣਾ ਨਹੀਂ ਆਉਂਦਾ। ਹਾਂ, ਗੁੱਲੀਆਂ ਤਾਂ ਐਡੀਆਂ ਐਡੀਆਂ ਮਚਾ ਮਚਾ ਸੱਟ ਦਿੰਦੀ ਆ।
ਨਾ ਵੇ।
ਕੁੱਤੇ ਵੀ ਨੀ ਖਾਂਦੇ।
ਮਚਾ ਕੇ ਸਾਨੂੰ ਦਿੰਦੀ ਐ, ਤੈਨੂੰ ਦਿੰਦੀ ਐ, ਤੇਰੀ ਨੂੰਹ ਦੀਆਂ ਖਾ ਲੈ ਨਾ ਪੱਕੀਆਂ।
ਤਾਂ ਸਾਨੂੰ ਵੀ ਪੈਂਦੀਆਂ।
ਨਹੀਂ ਬਹਿ ਜਾ, ਨਹੀਂ ਬਹਿ ਜਾ, ਤੈਨੂੰ ਮੈਂ ਜਾਣਦੀ ਆਂ ਰੋਟੀਆਂ ਖਵਾਉਣ ਵਾਲੀ ਨੂੰ। ਆਈ ਐ ਵੱਡੀ, ਲੁਤਰੋ ਦੇਖ ਕਿਵੇਂ ਚਲਾਉਂਦੀ ਐ। ਆ ਭਾਂਡੇ ਮਾਂਜ ਲੈ, ਇੰਨਾ ਚਿਰ ਖੜੀ ਐ।
ਭਾਂਡੇ ਮਾਂਜਦੇ ਮੇਰੀ ਜੁੱਤੀ ਖਲਿਆਰੇ ਤੁਹਾਡਾ ਜਵਾਬ ਮੈਂ ਚੱਕੋ ਤੁਹਾਡੇ ਭਾਂਡੇ ਜੇ।
ਆ ਦੇਖ ਲੈ, ਜਿਆਦੇ ਕਰਤੂਤ ਆਈ ਐ ਇਹਦੀ। ਹਾਂ ਹਾਂ ਨਾ
ਤੇਰੇ ਪੇਕੇ
ਹਾਂ ਹਾਂ, ਦੇਖ ਲੈ।
ਤੇਰਾ ਮਤਲਬ ਕੀ ਸੀ? ਪੜਦਾ ਸਮਾਰ ਕੇ ਪੜਦੇ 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 ਕੰਜਰੇ ਦੀ ਪੜਦੇ।
ਜੁੰਡੋ ਜੁੰਡੀ ਹਾਂ, ਵੇਖ।
ਹਾਂ, ਫੜ ਲੈ।
ਮੇਰੇ ਸਾਲੇ ਜਾਣੇ, ਇਹਨਾਂ ਨੇ ਨਾ ਮੈਨੂੰ ਤਪਾ ਰੱਖਿਆ। ਅੱਜ ਤਾਂ ਮੈਂ ਹਰ ਹਾਲਤ 'ਚ ਇਹਨਾਂ ਤੋਂ ਪੈਸੇ ਲੈ ਕੇ ਆਉਂਗਾ। ਇੱਥੇ ਬੈਠਾ ਕਰਦਾ ਓਏ?
ਕੀ ਗੱਲ ਹੋ ਗਈ ਬਾਪੂ, ਬਾਹਲਾ ਬੁੜਬੁੜ ਜਿਹਾ ਕਰਦਾ ਹੁਣ?
ਬੁੜ ਬੁੜ ਕਰਾਂ ਨਾ ਤਾਂ ਹੋਰ ਕੀ ਕਰਾਂ? ਤੈਨੂੰ ਕਿੱਧਰ ਕੰਮ ਭੇਜਿਆ ਸੀ, ਤੂੰ ਇੱਥੇ ਆ ਕੇ ਬੈਠਾਗਾ?
ਓਏ ਉਹ ਤਾਂ ਕਰਾਇਆ ਸਾਰਾ ਕੰਮ ਮੈਂ, ਸਾਰੇ ਪਿੰਡ ਚ ਐ ਭੈਣ ਨਾਲ ਹਰਲੀ ਦੇਤੀ ਯਾਰ।
ਹਰਲੀ ਦੇਤੀ, ਲਿਆ ਪੈਸੇ ਕਿੰਨੇ ਕਮਾ ਕੇ ਲਿਆਏਗਾ?
ਉਹ ਪੈਸੇ ਤਾਂ ਕੋਈ ਨਹੀਂ, ਫੜ ਲਈ, ਚਾਹ ਪਾਣੀ ਤਾਂ ਪੀ ਲੈਂਦੇ ਮੈਨੂੰ, ਅਜੇ ਸਾਹ ਨਾਲ ਸਾਹ ਤਾਂ ਰਲਦਾ ਨਹੀਂ।
ਉਹ ਨਾਲੇ ਮੇਰੀ ਗੱਲ ਸੁਣ, ਤੈਨੂੰ 100 ਵਾਰੀ ਸਮਝਾਇਆ ਹੈਗਾ ਵੀ ਤੂੰ ਆਪ ਨਾ ਆਹ ਖਾਇਆ ਪਿਆ ਕਰ ਤੂੰ।
ਓਏ ਆਪ ਤਾਂ ਮੈਂ ਇੱਕ ਦੋ ਚਮਚੇ ਖਾਣੇ ਪੈਂਦੇ ਹੁਣ, ਇਹ ਭਣੀਆਂ ਉੱਤੋਂ ਦੀ ਚੜ੍ਹਨਾ ਉਤਰਨਾ ਕਿਹੜਾ ਸੌਖਾ ਯਾਰ ਬਾਪੂ, ਇਹ ਕਿਹੜਾ ਐ ਵੀ ਸਿੱਧੀ ਡੰਡੀ ਜਾ ਵੜਾਂਗੇ ਆਪਾਂ।
ਸਿੱਧੀ ਡੰਡੀ ਜਾ ਵੜਾਂਗੇ। ਚੱਲ ਨਾਲ ਮੇਰੀ ਗੱਲ ਸੁਣ, ਉਹਨਾਂ ਦੇ ਘਰੇ ਜਾਣਾ ਆਪਾਂ, ਕਾਲੇ ਕੇ ਘਰੇ।
ਕਾਲੇ ਕੇ ਕਿਉਂ, ਕੀ ਹੋ ਗਿਆ?
ਉਹ ਯਾਰ 10,000 ਰੁਪਏ ਦਿੱਤਾ ਸੀਗਾ ਕਾਲੇ ਨੇ ਤੇ ਮੈਨੂੰ ਕਹਿੰਦਾ 10,000 ਰੁਪਏ ਚਾਹੀਦਾਗਾ। ਹੁਣ ਉਹ ਮੋੜਨ ਦਾ ਨਾਂ ਨਹੀਂ ਲੈਂਦਾ, 6 ਮਹੀਨੇ ਹੋ ਗਏ ਆ।
ਉਹ ਯਾਰ ਬਾਪੂ, ਪੁੱਠੇ ਕੰਮ ਕਿਉਂ ਕਰਦਾ ਹੁੰਦਾ? ਤੈਨੂੰ ਚੰਗਾ ਭਲਾ ਪਤਾ ਵੀ ਨਹੀਂ ਕਿਸੇ ਕੰਮ ਦੀਆਂ ਬੁੜੀਆਂ ਉਹਨਾਂ ਦੀਆਂ ਮੂਹਰੇ ਲੀਡਰ ਆ।
ਉਹ ਯਾਰ ਆਪਾਂ ਬੁੜੀਆਂ ਨੂੰ ਥੋੜੀ ਪੈਸੇ ਦਿੱਤੇ ਆ, ਆਪਾਂ ਤਾਂ ਉਹਨੂੰ ਦਿੱਤੇ ਆ ਕਾਲੇ ਤੋਂ। ਕਾਲੇ ਤੋਂ ਪੈਸੇ ਮੰਗ ਲਾਂਗੇ ਜਾ ਕੇ ਆਪਾਂ।
ਦੇਖ ਲਈ ਜਾ ਕੇ, ਜੇ ਨਾ ਬੁੜੀਆਂ ਮੂਹਰੇ ਹੋਊਗਾ।
ਤੇ ਬੁੜੀਆਂ ਹੋ ਜਾਣਗੀਆਂ ਬੁਰੀ ਆਪਣੇ ਨਾਲ, ਆਪਾਂ ਨਾਲ ਕੀ ਕਹਾਂਗੇ, ਮਜਾਲੀ ਮਾਰ ਕੇ ਹਟ ਜਾਣਗੀਆਂ, ਪਤਾ ਕਾਲੇ ਨੂੰ ਕਹਾਂਗੇ।
ਤਾਂ ਬਾਪੂ ਦੇਖ ਲੈ ਕਿਹੜੇ ਲੋਟ ਯਾਰ ਠੇਬੇ ਖਾ ਖਾ ਪੈਸੇ ਕਮਾਉਣੇ, ਤੂੰ ਵੀ ਫਸਾਈ ਜਾਂਦਾ ਯਾਰ।
ਉਹ ਯਾਰ ਮੈਨੂੰ ਕੀ ਪਤਾ ਸੀਗਾ ਉਹ ਬੰਦਾ ਐ ਨਿਕਲੂਗਾ। ਹੁਣ ਮੈਂ ਤਾਂ 6 ਮਹੀਨੇ, ਮੈਨੂੰ ਤਾਂ ਉਦੋਂ ਗੱਲ ਜੀ ਬਣ ਗਈ ਸੀ ਬਸ। ਉਹ ਮੈਂ ਕਿਹਾ, ਮੈਨੂੰ ਕਹਿੰਦਾ ਮੈਨੂੰ ਪਹਿਲਾਂ ਪੈਸੇ ਦੇ ਦੇ, ਮੈਂ ਤਾਂ ਕਰਕੇ ਤੇਰਾ ਨਿਬੇੜਾ ਜਿਹਾ ਕਰਾ ਦੂੰਗਾ। ਚੱਕ ਕੇ 10,000 ਰੁਪਏ ਦੇਣਾ ਪੈ ਗਿਆ ਮੌਕੇ ਤੇ ਉਦੋਂ ਆਪ ਨੂੰ। ਤੈਨੂੰ ਪਤਾ ਜਦੋਂ ਪਈ ਹੁੰਦੀ ਆ, ਉਦੋਂ ਗਧੇ ਨੂੰ ਪਿਓ ਕਹਿਣਾ ਪੈਂਦਾ।
ਓਏ ਉਹ ਤਾਂ ਮੈਂ ਤੇਰੀ ਗੱਲ ਮੰਨਦਾ, ਦਿੰਦੇ ਨਹੀਂ ਮੈਨੂੰ ਇੰਨੀ ਵੀ ਗੱਲ ਦਾ ਪਤਾ ਉਹਦਾ।
ਉਹ ਯਾਰ ਹੁਣ ਮੰਗਣਾ ਤਾਂ ਹੈਗਾ ਹੀ ਆ, ਐ ਕੀ ਹੁੰਦਾਗਾ।
ਚੱਲ ਜਾ ਤੂੰ ਵੀ ਫਸਾਈ ਰੱਖਣਾ ਤੂੰ ਵੀ ਟੰਗ ਚ ਮਹਾ।
ਚੱਲ ਖੜਾ ਹੋ। ਲੈ ਐ ਤਾਂ ਹੁਣ ਫਿਰ ਪਿੰਡ ਦੇ ਵਿੱਚ ਹੋ ਹੀ ਜਾਂਦਾ ਭਾਈ ਲੈਣ ਦੇਣ ਤਾਂ।
ਆ ਜਾ ਆ ਜਾ ਬਾਪੂ ਯਾਰ।
ਨਾਲੇ ਮੇਰੀ ਗੱਲ ਸੁਣ, ਉੱਥੇ ਖੜਾ ਗੁੰਡ ਗੁੰਡ ਜਾਂ ਨਾ ਕਰੀ ਚੱਲੀ।
ਓਏ ਮੈਂ ਤਾਂ ਹੁਣ ਬੁੜੀਆਂ ਨਾਲ ਕੀ ਮੜਕੂੰਗਾ, ਪੈਸੇ ਤੂੰ ਦਿੱਤੇ ਕਿ ਨਾ ਕਾਲੇ ਨਾਲ ਗੱਲ ਕਰਦੇ ਆ।
ਉਹ ਕਾਲੇ ਨਾਲ ਗੱਲ ਕਰ ਰਹੇ ਆ, ਕਾਲੇ ਨਾਲ ਤਾਂ ਬੋਲ ਸਕਦਾਗਾ, ਕਾਲੇ ਨਾਲ ਤਾਂ ਬੋਲ ਹੀ ਸਕੇਗਾ।
ਕਾਲੇ ਨਾਲ ਕਰੂੰ ਗੱਲ, ਹਾਂ ਕਾਲੇ ਨਾਲ ਕਰ ਲੈਣਾ ਕੋਈ।
ਉੱਥੇ ਜਾ ਕੇ ਐ ਡੁੰਨ ਵੱਟਾ ਬਣ ਕੇ ਨਾ ਨਾ ਖੜ ਜੀ ਫਿਰ ਕਿਤੇ ਵੀ ਮੈਂ ਬੋਲਣ ਨੂੰ ਮੈਨੂੰ ਮੂਹਰੇ ਕਰਦੇ, ਤੇਰੇ ਵਾਸਤੇ ਹੀ ਜੋੜੀ ਜਾਣਾ ਇਹ, ਮੈਂ ਹੋਰ ਕਿਹਦੇ ਵਾਸਤੇ ਕਰਨਾ?
ਪਤਾ ਹੀ ਆ ਬਸ ਤੂੰ ਖਰਾਬ ਕਰ ਦਿੰਨਾਗਾ, ਮੈਂ ਹੁਣ ਪੰਜੀ ਪੰਜੀ ਨਾਲ ਇਕੱਠੇ
ਉਹ ਯਾਰ ਜੇ ਮੈਥੋਂ ਚਵਲ ਵੱਜ ਹੀ ਗਈ ਹੈ ਤਾਂ ਹੁਣ ਇਹਦਾ ਹੱਲ ਵੀ ਤਾਂ ਹੁਣ ਆਪਾਂ ਨੂੰ ਹੀ ਕਰਨਾ ਪਊਗਾ।
ਨੂੰ ਸਿਆਣਾ ਹੋਇਆ, ਮੈਂ ਤੈਨੂੰ ਕਹੀ ਜਾਂਦਾ ਵੀ ਸਮਾਨ ਫੜਾ ਫੜਾ।
ਸਿਆਣਾ ਹੀ ਆ ਮੈਂ ਬਥੇਰਾ।
ਰਿਸਕ ਕਿੰਨਾ ਲੈਂਦੇ ਆਪਾਂ, ਦੇਖ ਲੈ ਤੂੰ।
ਬਥੇਰਾ ਸਿਆਣਾ ਗਾ। ਬਾਜ ਮਾਰ ਉਹਨੂੰ।
ਕਾਲੇ ਓਏ, ਕਾਲੇ ਓਏ, ਆ ਜਾ ਬਾਪੂ, ਉਹ ਬੈਠਾ ਮੈਨੂੰ ਲੱਗਦਾ।
ਕਾਲੇ ਇੱਧਰ ਆ ਵੀ ਗੱਲ ਸੁਣ। ਹਟ ਜਾ ਹੁਣ, ਉੱਤੇ ਤਾਂ ਨਹੀਂ ਚੜਨਾ ਉਹਨਾਂ ਦੇ, ਇੱਧਰ ਬੁਲਾ ਲਾ ਫਿਰ ਮੈਂ ਸੌ ਕੁਝ ਬੋਲਣਗੇ।
ਓ ਕਾਲੇ,
ਉਹ ਕਾਲਾ ਹੈਗਾ ਭਾਈ ਘਰੇ? ਉਹ ਭਾਈ ਕਾਲਾ ਹੈਗਾ ਘਰੇ?
ਨਹੀਂ ਜੀ, ਹੈ ਨਹੀਂ ਉਹ ਤਾਂ ਘਰੇ। ਕੀ ਗੱਲ ਹੋ ਗਈ?
ਦੇਖ ਲੈ, ਤੈਨੂੰ ਕਿਹਾ ਸੀ ਨਾ ਬਾਪੂ, ਬੁੜੀਆਂ ਮੂਹਰੇ ਕਰਤੀਆਂ ਉਹਨਾਂ ਨੇ ਤਾਂ ਆਪ ਲੁੱਕ ਗਿਆ ਲੈ।
ਹੁਣ ਫਿਰ ਦੱਸ ਇਹਨਾਂ ਨਾਲ ਕੀ ਮਜਾਲੀ ਮਾਰਾਂਗੇ ਉਹਦੇ ਲਾ।
ਕਿਹੜਾ ਮੂੰਹ ਤਾਂ ਸੁੰਘ ਕੇ ਦੇਣੇ ਆ, ਕੀ ਕਹਿੰਦੀਆਂ ਚੱਲ।
ਉਹ ਭਾਈ ਸੱਦੋ ਕਾਲੇ ਨੂੰ, ਕਿੱਥੇ ਹੈਗਾ?
ਮੰਮੀ ਆ ਵੇਖੀ ਬਾਹਰ ਕੌਣ ਆਇਆ। ਕੀ ਗੱਲ ਹੋ ਗਈ, ਕਾਲੇ ਨੂੰ ਸੱਦੀ ਜਾਂਦੇ ਆ?
ਕੀ ਗੱਲ ਹੈ ਕਿੱਕਰਾ?
ਕੀ ਗੱਲ? ਕਾਲਾ ਕਿੱਥੇ ਦੱਸੋ?
ਉਹ ਤਾਂ ਭਾਈ ਬਾਹਰ ਗਿਆ ਹੋਇਆ ਹੈ।
ਬਾਹਰ ਕਿੱਥੇ ਕੀ, ਉਹ ਕਲਕੱਤੇ ਗਿਆਗਾ।
ਲੈ ਸੌ ਕੰਮ ਕਾਰ ਹੁੰਦਾ, ਕਲਕੱਤੇ ਜਾਣ ਦੇ ਵਾਲੇ ਕਿਹੜੀ ਗੱਲ ਹੈ?
ਕੰਮਕਾਰ ਤੁਹਾਨੂੰ ਹੀ ਹੁੰਦੇ, ਸਾਨੂੰ ਕੰਮਕਾਰ ਨਹੀਂ ਕੋਈ। ਉਹਨੂੰ ਇੱਥੇ ਬੁਲਾਓ ਛੇਤੀ ਮੇਰੇ ਭਾਈ, ਪੈਸੇ ਕੱਢੋ, 6 ਮਹੀਨੇ ਹੋ ਗਏ ਤੁਹਾਨੂੰ ਮੁੱਕਰ ਕੇ ਬੈਠਿਆ ਹੋਇਆਂ ਨੂੰ।
ਕਿਹੜੇ ਪੈਸੇ?
ਇਹ ਮੈਨੂੰ ਨਹੀਂ, ਕਾਲੇ ਨੂੰ ਪੁੱਛੋ, ਮੈਨੂੰ ਕੀ ਪੁੱਛਦੇ ਹੋ?
ਨਾ ਚਾਚਾ, ਇੰਨੇ ਪੈਸੇ ਹੈਗੇ ਵੀ ਤੇਰੇ ਕੋਲ ਦੇਣ ਨੂੰ?
ਤੂੰ ਤਾਂ ਭਾਈ ਬੋਲਣਾ, ਮੈਂ ਤੈਨੂੰ ਦੱਸਾਂ ਗੱਲ, ਫੇਰ ਨਾ ਕਹੀਂ ਮੈਂ ਤੇਰੀ ਲਾਹ ਪਾ ਕਰਕੇ ਹੱਥ 'ਚ ਫੜਾ ਦੇਣੀ ਹੈਗੀ।
ਨਾ ਬੋਲੇ ਨਾ, ਜਦੋਂ ਤੂੰ ਘਰੇ ਆ ਗਿਆ ਇੱਥੇ ਬੁੜਕਦਾ, ਮੈਨੂੰ ਪਤਾ ਹੀ ਹੈ ਜਿਹੜਾ ਤੂੰ ਪੈਸੇ ਮੰਗਦਾ। ਉਦੋਂ ਤਾਂ ਘਰੇ ਆ ਕੇ ਮਿੰਨਤਾਂ ਕਰਦਾ ਸੀ, ਹਾੜੇ ਪੈਰੀ ਹੱਥ ਲਵਾ ਲਓ, ਮੇਰੀ ਜ਼ਮਾਨਤ ਕਰਾ ਦਿਓ। ਪੁੰਨ ਦਿੱਤੇ ਆ ਤੂੰ ਕਾਲੇ ਨੂੰ ਪੈਸੇ?
ਜੇ ਜ਼ਮਾਨਤ ਕਰਾਤੀ ਫਿਰ ਐ ਥੋੜਾ ਵੀ ਪੈਸੇ ਦੱਬ ਜੋ ਲੈ ਕੇ, ਉਹ ਤਾਂ ਚਾਹ ਗੁੜ ਬਿਨਾ ਬੈਠੇ ਸੀ ਤੁਸੀਂ ਇੱਥੇ।
ਹਾਂ, ਮਿੰਨਤਾਂ ਤਾਂ ਮੇਰੀਆਂ ਕੀਤੀਆਂ ਸੀਗੀਆਂ ਕਿ ਮੈਨੂੰ 10,000 ਰੁਪਏ ਦਿਓ, ਮਿੰਨਤਾਂ ਕਰਕੇ ਭਾਈ ਮੈਨੂੰ। ਮੇਰੀ ਗੱਲ ਸੁਣੋ, ਇੱਥੇ ਆ ਕੇ ਮੇਰੀ ਗੱਲ ਸੁਣ।
ਖਾ ਕੇ ਮੁੱਕਰੀ ਜਾਂਦੇ।
ਇੱਧਰ ਦੇਖ।
ਮੇਰੀ ਗੱਲ ਸੁਣ ਭਾਈ।
ਹਾਂ।
ਤੇਰੀ ਗੱਲ ਤਾਂ ਵਿਚਾਲੇ ਆ, ਇਹ ਤਾਂ ਘਰ ਦਾ ਘਰ ਹੀ ਮੁੱਕਰੀ ਜਾਂਦੇ ਆ, ਇਹ ਤਾਂ ਇਹੋ ਜਿਹੀ ਤੀਵੀਂ ਆ ਤੇ ਇਹੋ ਜਿਹਾ ਦਾ ਪੁੱਤ ਆ।
ਨਹੀਂ ਤੂੰ ਬਹਿ ਜਾ, ਬਹਿ ਜਾ, ਤੈਨੂੰ ਕਹਿਣਾ ਸਾਡੀ ਗੱਲ 'ਚ ਬੋਲਣ ਦੀ ਕੋਈ ਲੋੜ ਨਹੀਂ। ਕਿਉਂ ਮੇਰੇ ਪੁੱਤ ਨੇ ਕੀ ਕਰਤਾ? ਤੇਰੇ ਭਲੇ ਹੀ ਕੀਤੇ ਨੇ।
ਇਹ ਤਾਂ ਇਹਨਾਂ ਨੇ ਆਪ ਦਾ ਕੰਜਰਖਾਨਾ ਸ਼ੁਰੂ ਕਰ ਲਿਆ।
ਪੁੱਤ ਨਹੀਂ ਕਰਿਆ।
ਨਾ ਮਾਸੀ, ਚਾਚੀ, ਸਾਡੀ ਗੱਲ 'ਚ ਬੋਲ ਨਾ ਤੂੰ, ਠੀਕ ਹੈ ਨਾ?
ਕਿੱਕਰਾ ਤੂੰ ਹੀ ਕਰਾਉਣਾ ਜਿੰਨੇ ਕਾਰੇ ਕਰਾਉਣਾ।
ਮੈਂ ਕੀ ਕਰਾਦਾ ਤੁਹਾਡੀ ਆਪਸ ਦੇ ਘਰ ਵਿੱਚ ਆ ਕੇ ਕਲੇਸ਼ ਮੈਂ ਤਾਂ ਨਹੀਂ ਪਵਾਤਾ।
ਤੇਰਾ ਮਤਲਬ ਨਹੀਂ ਸੀ ਸਾਡੇ ਘਰੇ।
ਤੁਸੀਂ ਕਾਲੇ ਨੂੰ ਬੁਲਾਓ, ਮੈਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ।
ਨਾ ਭੁੱਕੀ ਵੇਚੇ ਤੂੰ ਹੈ, ਲੋਕਾਂ ਨੂੰ ਠੱਗੇ ਤੂੰ, ਉਲਟਾ ਸਾਥੋਂ ਮੰਗਦਾ ਤੂੰ 10,000।
ਭੁੱਕੀ ਵੇਚਦਾ ਮੈਂ, ਵੇਚਦਾ ਆਪਦੇ ਦਮ ਤੇ, ਤੈਨੂੰ ਕੀ ਪ੍ਰੋਬਲਮ ਹੈ?
ਫਿਰ ਸਾਡੇ ਘਰੇ ਆ ਕੇ ਕਾਹਤੋਂ ਕਲੇਸ਼ ਪਾਉਣਾ ਚਾਚਾ?
ਇਹ ਤੂੰ ਕਾਲੇ ਨੂੰ ਪੁੱਛ ਜਿਹੜਾ ਸਾਡੇ ਤੋਂ ਏਡੇ ਲੰਮੇ ਲੋਟ ਲੈ ਕੇ ਆਇਆਗਾ।
ਲੈ।
ਲੰਮੇ ਰੋਡ ਤੂੰ ਦਿੱਤੇ ਐ, ਤੇਰੀ ਕੋਈ ਜ਼ਮਾਨਤ ਨਹੀਂ ਸੀ ਕਰਾਉਂਦਾ ਵੀ ਇਹਦਾ ਕੀ ਪਤਾ ਤਰੀਕ ਤੇ ਜਾਵੇ ਨਾ ਜਾਵੇ, ਫੜੇ ਜਾਵਾਂਗੇ ਅਸੀਂ।
ਗੱਲ ਸੁਣ।
ਉਹ ਇਹ ਤਾਂ ਬਾਪੂ ਨੇ ਫਸਾ ਤੇ ਹਿੱਕ ਦੇ ਜ਼ੋਰ ਤੇ ਅਸੀਂ ਜ਼ਮਾਨਤ ਕਰਾ ਕੇ ਜਾਂਦੇ ਆ।
ਵੇ ਬਹਿ ਜਾ, ਵੇ ਬਹਿ ਜਾ, ਹਿੱਕ ਤੇ ਜ਼ੋਰ ਵਾਲੇ ਦੇਖਦੀਆਂ।
ਆ ਬੋਲਿਆ ਤਾਂ ਜਾਂਦਾ ਨਹੀਂ ਨਸ਼ਾ ਖਾ ਕੇ।
ਚੰਗਾ ਚੰਗਾ, ਨਸ਼ਾ ਖਾ ਕੇ ਬੋਲਿਆ ਨਹੀਂ ਜਾਂਦਾ।
ਮੇਰੀ ਸੁਣੋ।
ਨਸ਼ਾ ਲਿਆ ਕੇ
ਆ 10,000 ਰੁਪਇਆ ਤਾਂ ਇੱਥੋਂ ਲਿਆ ਸੀ।
ਮੈਂ ਇੱਥੋਂ ਲਿਆ ਸੀ 10,000 ਰੁਪਏ।
ਬਹੂ ਦੇ ਵਾਲਾਂ ਤੇ ਲਾਇਆ ਸਾਰਾ।
ਦੇਖ ਲੈ।
ਹਾਂ, ਫੇਰ ਤੈਨੂੰ ਕੀ ਦੁੱਖ ਹੋ ਗਿਆ? ਬਹੂ ਦੇ ਬਾਂਸ ਤਾਂ ਕਾਸੇ ਤੇ ਹੀ ਲਾਈਏ, ਅਸੀਂ ਕਿਹੜਾ ਫ੍ਰੀ ਲਿਆਏ ਤਾਂ।
ਉਹ ਤਾਂ ਹੀ।
ਫਰੀ ਕਾ? ਅੱਛਾ, ਇਹ ਗੱਲ ਹੀ ਹੋਰ ਹੋਈ ਪਈ ਹੈ ਇੱਥੇ। ਫਿਰ ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਤੁਸੀਂ ਪੈਸੇ ਲੈ ਲੈ ਕੇ ਲੋਕਾਂ ਦੀਆਂ ਜ਼ਮਾਨਤਾਂ ਕਰਾਉਂਦੇ ਹੋ।
ਅਸੀਂ ਤਾਂ ਜਮਾ ਕਰਾਉਣੇ ਆ, ਤੂੰ ਨਾ ਕਰਾਉਂਦਾ ਜੇ ਤੈਨੂੰ ਗੌਂ ਸੀ ਸਾਡੇ ਘਰੇ ਗੇੜੇ ਮਾਰਦਾ ਸੀ।
ਲੈ ਕੇ ਗੌਂ ਸੀ।
ਖਾਨ ਬਣਾਇਆ ਇਹਨੇ ਵੀ ਬਣਾਇਆ ਬਹੂ ਜੀ।
ਚਾਚੀ, ਅੰਦਰ ਵਗ ਜਾ, ਸਾਡੀ ਗੱਲ ਅਸੀਂ ਆਪੇ ਨਿਬੇੜ ਲਾਂਗੇ।
ਅਸੀਂ ਕਿਉਂ ਜਾਈਏ ਅੰਦਰ? ਅਸੀਂ ਤਾਂ
ਮੈਂ ਆਪ ਹੀ ਦੇਖਦਾ ਕਾਲਾ ਕਿਤੇ। ਕਾਲੇ, ਉਹ ਕਾਲੇ, ਕੱਢੋ ਬਾਹਰ ਕਾਲੇ ਨੂੰ। ਫਿਰ ਐ ਕਿਵੇਂ?
ਓਏ ਬਾਪੂ, ਆ ਕਮਰੇ 'ਚ ਦੇਖ ਲੈਂਦੇ ਆ।
ਲੈ, ਸਾਡੇ ਘਰੇ ਕਿਵੇਂ ਵੜੋਗੇ ਅਸੀਂ?
ਸਾਡੇ ਅੰਦਰ ਜਾਣ ਦਾ।
ਅੰਦਰ ਜਾਣ ਦਾ ਫਿਰ ਉਹਨੂੰ ਸੱਦੋ ਬਾਹਰ, ਸੱਦੋ ਬਾਹਰ।
ਮੇਰੀ ਗੱਲ ਸੁਣ, ਉਹ ਡਰਦਾ ਨਹੀਂ ਸੋਥੋਂ।
ਆਪਦੇ ਕਮਰੇ 'ਚ ਵਾੜ ਲਓ, ਆਪਦੇ ਕਮਰੇ 'ਚ।
ਹਾਂ।
ਤੁਹਾਡੇ ਕਮਰੇ 'ਚ ਵੜਾਂਗੇ, ਸਾਡੇ 'ਚ ਕਿਉਂ ਵੜਾਂਗੇ?
ਹਾਂ, ਫਿਰ ਅੰਦਰ ਕਾਹਤੋਂ ਲਈ ਜਾਂਦੇ
ਮੇਰੀ ਗੱਲ ਸੁਣ ਲੈ ਕਿੱਕਰਾ, ਸਾਡੇ ਘਰੇ ਆਉਣ ਦੀ ਕੋਈ ਲੋੜ ਨਹੀਂ, ਕਾਲਾ ਬਾਹਰ ਮਿਲ ਗਿਆ, ਉੱਥੇ ਗੱਲ ਕਰ ਲਈ।
ਦੇਖ ਲੈ, 10,000 ਰੁਪਏ ਤਾਂ ਹੀ ਚੁੰਨੀ ਨਹੀਂ ਲੈਂਦੀ ਸਿਰ ਤੇ, ਗੇੜੇ ਨਾਲ ਲਾ ਕੇ ਦਿਖਾਉਂਦੀ ਆ, ਆਪਣੇ ਹੀ 10,000 ਰੁਪਏ ਆਪਣੇ ਦੀ ਖਰਾ ਕਰੀ।
ਵੇ ਬਹਿ ਜਾ, ਬਹਿ ਜਾ, ਸਾਨੂੰ ਦਿਖਾਉਂਦੀ ਐ।
ਬੋਲਦੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਦੱਸਦਾ ਸਿੱਧੀ, ਠੀਕ ਹੈ ਨਾ? ਜਾਂ ਤਾਂ ਕਾਲੇ ਨੂੰ ਮੇਰੇ ਸਾਹਮਣੇ ਕਰ ਦਿਓ, ਨਹੀਂ ਮੈਂ ਤਾਂ ਜਾਂਦਾ ਨਹੀਂ, ਮੈਂ ਤਾਂ ਆ ਖੜਾ ਇੱਥੇ, ਮੈਂ ਤਾਂ ਪਿੰਡ 'ਚ ਜਲੂਸ ਕੱਢੂ ਤੁਹਾਡਾ।
ਤੂੰ ਮੈਂ ਕਹਿੰਦੀ ਹਾਂ, ਹੋਰ ਕਿਤੇ
ਹਾਂ। ਨਾ, ਮੇਰੀ ਗੱਲ ਸੁਣੋ ਭਾਈ ਜੀ, ਮੈਂ ਤੁਹਾਨੂੰ ਗੱਲ ਦੱਸਾਂ। ਅੱਛਾ, ਮੈਂ ਜਦੋਂ ਜਦੋਂ ਇਹਨਾਂ ਨੂੰ ਲੋੜ ਸੀ 10,000 ਰੁਪਏ, ਮੈਂ ਇਹਦੇ ਮੂਹਰੇ ਹੱਥ ਦੇ ਉੱਤੇ ਰੱਖਿਆ।
ਸਾਨੂੰ ਤਾਂ ਕਾਸੇ ਦੀ ਲੋੜ ਨਹੀਂ ਸੀ।
ਅੱਛਾ।
ਸਾਨੂੰ ਲੋੜ ਸੀ, ਤੈਨੂੰ ਲੋੜ ਸੀ।
ਮੈਨੂੰ ਲੋੜ ਸੀ। ਅੱਛਾ, ਮੈਂ ਬੰਦਾ ਤਾਂ ਮਿਹਨਤ ਕਰਦਾ ਕਹੀ ਦਿੰਦਾ ਹੁੰਦਾ, ਮੈਂ ਕਹਿਤੀ, ਮੈਂ ਕਿਹਾ ਕਾਲੇ ਚੱਲ ਮੇਰੀ ਜ਼ਮਾਨਤ ਕਰਾ ਦੇ। ਹੁਣ ਤੁਹਾਨੂੰ ਕਦੇ ਲੋੜ ਨਹੀਂ ਪੈਣੀ ਮੇਰੇ ਤੋਂ।
ਨਾ ਗਾਹਾਂ ਜਿਹੜਾ ਜ਼ਮਾਨਤੀ ਦੂਜੇ ਹੋਰ ਲੈ ਕੇ ਗਏ ਸੀ, ਉਹਨਾਂ ਨੂੰ ਰੁਪਈਏ ਦਿੱਤੇ ਆ, ਕਾਲੇ ਨੇ ਕੀ ਕੱਲੇ ਨੇ ਖਾ ਲਏ?
ਕਾਲੇ ਨੇ ਕੱਲੇ।
ਸੁਣ ਕੁੜੇ, ਗੱਲ ਸੁਣ।
ਬੁੜੀਆਂ ਮੂਹਰੇ ਕਰ ਦਿੰਦੇ।
ਮੇਰੀ ਗੱਲ ਸੁਣ ਭਾਈ, ਕੋਈ ਸੂਈ ਜੋਗਰਾ, ਕੋਈ ਸਲਾਈ ਜੋਗਰਾ, ਇਹਦੇ ਪੁੱਤ ਨੇ ਕਿਹੜਾ ਲੈਦਾ ਕੰਮ ਕਰਤਾ ਫਿਰ ਜ਼ਮਾਨਤ ਕਰਾ ਕੇ? ਜੱਗ ਜਹਾਨੀ ਇੱਕ ਦੂਜੇ ਦਾ ਸਹਾਰਾ
ਕਰਾਉਂਦਾ ਹੀ ਹੈ ਸਾਰਾ, ਇਹਨੇ ਤਾਂ ਮੈਥੋਂ ਪੈਸੇ ਲੈ ਲਏ।
ਤੂੰ ਕਰਾ ਦੇ ਫਿਰ, ਤੈਨੂੰ ਹਮਦਰਦੀ ਆਉਂਦੀ ਆ ਤਾਂ ਫੇਰ ਫੜੇ
ਇਹ ਮੱਚਦੀਆਂ।
ਮੈਂ ਕਿਉਂ ਫੜਿਆ ਜਾਵਾਂ? ਅੱਛਾ ਅੱਛਾ, ਮੈਂ ਇਹੋ ਜਿਹਾ ਕੁਝ ਕਰਦਾ ਤਾਂ ਮੈਂ ਫੜਿਆ ਜਾਵਾਂ ਹੈ?
ਵੇ ਕੋਈ ਨਾ, ਕੋਈ ਨਾ, ਬਹਿ ਜਾ ਤੂੰ, ਬਹਿ ਜਾ।
ਇਹ ਤੁਹਾਡੇ ਕੀਤੀਆਂ ਨਿਕਲ ਜਾਣਗੀਆਂ, ਤੁਹਾਡੀਆਂ ਕੀਤੀਆਂ ਨਿਕਲ ਜਾਣਗੀਆਂ, ਠੀਕ ਹੈ ਨਾ?
ਕੀਤੀਆਂ ਨਿਕਲਣਗੀਆਂ, ਅਸੀਂ ਤਾਂ ਚੰਗਾ ਕੀਤਾ।
ਹਾਂ। ਜਿਹੜਾ ਆਹ ਤੂੰ ਤਾਹਾਂ ਥੁੱਕਦੀ ਆ ਨਾ, ਇਹ ਨਿਕਲ ਜੂ ਤੇਰਾ, ਤੈਨੂੰ ਮੈਂ ਦੱਸਾਂ ਗੱਲ।
ਦੇਵੇ ਨੂਣਾ ਕੇ ਮੇਰੇ ਅੱਖਾਂ ਭੰਦੇ ਇੱਕ ਤਾਂ ਤੇ ਇੱਕ ਉਲਟਾ ਲੜਨਾ।
ਅੱਖਾਂ ਭੰਦੇ ਆ, ਹਾਂ। ਕੀ ਭਲਾ ਕਰਤਾ ਤੁਸੀਂ ਮੇਰਾ? ਕੀ ਭਲਾ ਕਰਤਾ?
ਕਰਾਇਆ, ਉਹ ਤਾਂ ਕਹਿੰਦਾ ਸੀ ਮੈਂ ਅੰਦਰ ਵਗ ਜੂੰਗਾ।
ਅੰਦਰ ਵਗ ਜੂੰਗਾ ਨਾਲ।
ਕਰਤਾ ਸੀ ਉਦੋਂ ਤਾਂ।
ਆਪਦੇ ਜ਼ੋਰ ਤੇ ਨਿਕਲ ਗਿਆ, ਕੌਣ ਭਰਾ?
ਵੇ ਬਸ ਕਰ ਜਾ, ਤਾਂ ਹੀ ਤਾਂ ਤੇਰਾ ਵਿਆਹ ਨਹੀਂ ਕੋਈ ਤੈਨੂੰ ਬਹੂ ਨਹੀਂ ਦਿੰਦਾ।
ਤਾਂ ਫਿਰ ਤੁਸੀਂ ਆਪਦੀਆਂ ਚੋਂ ਦੇ ਦਿਓ ਜੇ ਇਹਨੂੰ ਉਹ, ਤੁਸੀਂ ਆਪਦੀਆਂ ਦੇ। ਹਾਂ, ਕੀ ਮਤਲਬ ਹੋਇਆਗਾ ਬੋਲਦਾ?
ਗੱਲ ਕਰ।
ਹਾਂ, ਚੱਲ ਇੱਧਰ ਬੋਲਦੀਆਂ ਦੇਖ। ਮੈਂ ਹੁਣ ਤਾਂ ਜਾ ਰਿਹਾ, ਮੈਂ ਤੁਹਾਨੂੰ ਦੱਸਤੀ ਗੱਲ, ਫਿਰ ਐਵੇਂ ਕੱਲ
ਵਗ ਜਾ, ਵਗ ਜਾ, ਵਗ ਜਾ, ਹੋਰ ਨਾ ਤੇ ਛੋਤ ਲਹਾ ਲਈ।
ਛੋਤ ਲਹਾਲੀ ਨਾਲੇ। ਮੈਂ ਕਾਲੇ ਨਾਲ ਗੱਲ ਕਰਕੇ ਆਉਂਗਾ, ਫਿਰ ਮੈਂ ਤੁਹਾਨੂੰ ਦੱਸਾਂਗਾ। ਮੂੰਹ ਮੱਥੇ ਲੱਗਦਾ, ਚੱਲ ਵਗ ਜਾ ਤੂੰ, ਮਾਰਦੀ ਆ ਗੱਲਾਂ।
ਬੁੜੀਆਂ ਨਾਲ ਕੀ ਮਗਜਾਲੀ ਮਾਰ।
ਤੂੰ ਚੱਲ, ਮੈਂ ਹੁਣ ਐਵੇਂ ਹੀ ਚੁੱਪ ਕਰ ਗਿਆ ਐਵੇਂ।
ਕੰਜਰ ਥਾਂ ਕਿਸੇ ਦਾ।
ਆ ਜਾ ਮਾਂ, ਆ ਜਾ।
ਕੀ ਰੌਲਾ ਜਿਹਾ ਪਾਈ ਜਾਂਦੇ ਹੋ? ਕੌਣ ਸੀ?
ਵੇ ਕਿੱਕਰ ਸੀ ਥੇ ਹੋਣਾ।
ਆ ਬਾਹਰ ਭੇੜ ਦੇ, ਬਾਹਰ ਭੇੜ ਦੇ ਦਾ ਦਾ ਕੋਈ ਨਹੀਂ। ਹਾਂ, ਹੁਣ ਆਉਂਦੇ। ਹਾਂ,
ਪਾਣੀ ਚ ਡਾਂਗਾ ਮਾਰਦੇ ਹੋ।
ਆ ਭੇੜ ਦੇ ਲੈ, ਵੱਡੇ ਬੈਲੀ ਘਰੇ ਢਾਉਣ ਆਉਂਦੇ ਆ।
ਲੈ ਦੱਸ। ਹਾਂ।
ਉਹ ਤਾਂ ਨਿਕਲੇ ਨੇ, ਉਹ ਤਾਂ ਲੁੱਕ ਕੇ ਬਹਿ ਗਏ।
ਉਹ ਮੈਨੂੰ ਸੱਬਲੀ ਬਾਹਰੋਂ ਲਾਤੀ, ਨਿਕਲਿਆ ਕਿਉਂ ਨਹੀਂ?
ਕਿਹੜਾ ਲੋਕਾਂ ਚ ਇਹ ਹੈ ਹੀ ਨਹੀਂ ਸੀ, ਉਧਰ ਸੀ ਪਰਲੇ ਪਾਸੇ ਲੁੱਕ ਕੇ ਬਹਿ ਕੇ
ਤਾਈ, ਸਾਰਾ ਪਤਾ ਸਾਨੂੰ।
ਉਹ ਤੁਸੀਂ ਨਾ ਮੈਥੋਂ ਮਰ ਜਿਓ।
ਨਾ ਇਹ ਕੀ ਮਾਰੇਗਾ ਤੂੰ ਡਾਂਗਾ? ਆ ਜਾਂਦੇ ਲਾਡੀ ਨੂੰ, ਡੱਕਰੇ ਕਰਾਉਂ ਤੇਰੇ ਵੀ ਮੈਂ।
ਆਹ ਕੋਈ ਨਹੀਂ, ਲਾਡੀ ਨੂੰ ਵੀ ਦੇਖ ਲੂੰ। ਜੇ ਨਾ ਮੈਨੂੰ ਬਾਹਰੋਂ ਸੱਬਲ ਲਾਉਂਦੀਆਂ ਨਾ, ਮੈਂ ਉਹਨਾਂ ਨੂੰ ਵੀ ਦੇਖ ਲੈਂਦਾ। ਉਹ ਤਾਂ ਮੈਂ ਕਿਤੇ ਕੁਦਰਤੀ ਬਾਹਰ ਪੱਟਿਆ ਗਿਆ।
ਨਾ ਗਾਹਾਂ ਜਾ ਕੇ ਦੇਖ ਲੈ, ਮਗਰ ਜਾ ਕੇ ਦੇਖ ਲੈ ਉਹਨਾਂ
ਨਹੀਂ ਗਾਹਾਂ ਭੱਜ ਗਏ, ਤੈਨੂੰ ਜ਼ਿਆਦੇ ਹਮਦਰਦੀ ਹੁੰਦੇ ਨੇ ਕਿੱਕਰ ਦੀ, ਤੂੰ ਮੋੜ ਲਿਆ।
ਨਹੀਂ, ਅਸੀਂ ਕੀ ਲੈਣਾ? ਪੈਸੇ ਤਾਂ ਤੁਸੀਂ ਲੈ ਕੇ ਖਾਦੇ, ਅਸੀਂ ਕਾਹਤੋਂ ਮੋੜਨਾ?
ਫਿਰ ਤੁਹਾਡਾ ਅੱਗੇ ਢਿੱਡ ਮੱਚ, ਜਾ ਕੇ ਅੰਦਰ ਬਹਿ ਜਾ, ਸਾਡੀ ਲੜਾਈ 'ਚ ਕਿਉਂ ਬੋਲਦੀ ਹੋ?
ਢਿੱਡ ਮੱਚਦਾ, ਬਸ਼ਰਮੀ ਤਾਂ ਸਾਡੀ ਵੀ ਆ। ਆ ਸਾਂਝਾ ਵਿਹੜਾ ਜਿਹੜੇ ਤੇ ਉਦਮ ਉਠਾਈ ਆ।
ਉਹ ਕਾਦੀ ਬੇਸ਼ਰਮੀ ਆ ਚਾਚੀ? ਮੇਰੀ ਗੱਲ ਸੁਣ ਲੈ, ਸਾਡੀ ਗੱਲ 'ਚ ਬੋਲਣ ਦੀ ਲੋੜ ਨਹੀਂ। ਐਵੇਂ ਨਾ ਕਿਤੇ ਹੁੱਜਣਾ ਦੰਦ ਕਢਾ ਲਈ, ਰੋਟੀਆਂ ਨਹੀਂ ਚੱਬੀਆਂ ਜਾਣੀਆਂ। ਅੰਦਰ ਬਹਿ ਜਾ ਚੁੱਪ ਕਰਕੇ।
ਹੋਰ ਨਾ ਟੱਪ ਜਾ।
ਡਾਂਗ ਤੋੜ ਦੂੰ ਪਿੰਡਾਂ ਦੇ, ਕਿਤੇ ਭੁਲੇਖੇ 'ਚ ਫਿਰਦੀਆਂ ਹੋਣਗੀਆਂ।
ਮਾਰਨਾ ਛੋਟੀ ਦੇ।
ਆ ਜਾ ਤੂੰ।
ਬੇ ਬਸ ਪੁੱਤ, ਇਹਨਾਂ ਦੇ ਮੂੰਹ ਕਿਉਂ ਲੱਗਦਾ ਹੈ? ਇਹ ਤਾਂ ਹੈਗੀਆਂ ਹੈਗੀਆਂ।
ਉਹ ਬੇਬੇ, ਮੈਂ ਦੇਖਦਾ ਕਿੱਧਰ ਗਏ ਆ, ਖੜ ਜਾਓ ਤੁਸੀਂ।
ਆ ਜਾ, ਆ ਜਾ, ਵਾਪਸ ਆ ਜਾ। ਓਹੋ।
ਹੈ ਨਹੀਂ ਬੇਬੇ, ਭੱਜ ਗਏ। ਓ ਡਰਾ ਭਜਾ ਤੇ ਓ ਵੱਡੇ ਬੈਲੀ।
ਉਹ ਬਾਪੂ ਯਾਰ, ਤੂੰ ਵੀ ਬਾਹਲੀ ਸੂਈ ਚੱਕੇ ਨਾ, ਤੈਨੂੰ ਐਡੀ ਗੱਲ ਕਹਿਣ ਦੀ ਕੀ ਲੋੜ ਸੀ?
ਉਹ ਯਾਰ ਮੈਥੋਂ ਹੁਣ ਚਗਲ ਵੱਜੀ ਗਈ, ਮੈਂ ਕਿਹੜਾ ਹੁਣ ਜਾਣ ਕੇ ਸੀ, ਮੈਨੂੰ ਗੁੱਸੇ ਗੁੱਸੇ 'ਚ ਮੈਂ ਬੋਲ ਗਿਆ।
ਇਹ ਗੱਲ ਬਾਹਲੀ ਗਾਹਾਂ ਜਾ।
ਗੱਲ ਬਾਹਾਂ ਗਾਹਾਂ ਜਾ ਵੜੀ। ਇਹਦਾ ਵੇੜਾ ਬੈਠਾ ਇਹਦਾ ਆ। ਹੁਣ ਤੇਰੇ ਕਾਲਜੇ ਠੰਡ ਪਏਗੀ, ਹੁਣ ਪੈ ਗਈ ਕਾਲਜੇ ਠੰਡ।
ਨਾ ਮੈਂ ਕੀ ਕਹਤਾ ਤੈਨੂੰ ਹੈ? ਕਿਵੇਂ ਤੂੰ ਭਖਿਆ ਭਖਿਆ ਮੇਰੇ ਤੇ ਆ ਕੇ ਜਾ ਲੱਗ ਗਿਆ ਬੋਲਣ?
ਭਖਿਆ ਭਖਿਆ ਕੇ ਵਗ ਗਿਆ। ਜਿਹੜਾ ਤੂੰ ਮੈਨੂੰ ਉਹਦੇ ਫੜਾਇਆ ਸੀ ਨਾ, ਉਹ ਕਾਲੇ ਨੂੰ 10,000 ਰੁਪਏ ਦੇਣੇ ਪਏ ਸੀ, ਹੁਣ 10,000 ਰੁਪਏ ਮੁੱਕਰਦੇ ਆ ਮੇਰਾ। ਹੁਣ ਪਾਲੀ ਤੂੰ ਕੋਠੀ।
ਨਾ ਮੈਂ ਤੈਨੂੰ ਕੀ ਫੜਾਤਾਗਾ? ਜਿਹੋ ਜਿਹੀਆਂ ਕਰਤੂਤਾਂ ਕਰਦਾਗਾ, ਉਹੀ ਤੇਰੇ ਨਾਲ ਹੁੰਦਾਗਾ।
ਕਰਤੂਤਾ ਜਿਵੇਂ ਆਪ ਬਾਹਲੀਆਂ ਕਰਤੂਤਾ ਉਹ ਕਰਦੀ ਹੁੰਦੀ ਆ। ਤੂੰ ਨਹੀਂ ਸ਼ਰਾਬ ਵੇਚਦੀ? ਲੋਕਾਂ ਨੂੰ ਸਭ ਨੂੰ ਪਤਾ ਹੀ ਆ ਤੂੰ ਕੀ ਕੁਛ ਕਰਦੀ ਆ, ਤੈਨੂੰ ਮੈਂ ਦੱਸਾਂ।
ਜੇ ਮੈਂ ਕਰਦੀ ਆ ਨਾ, ਮੈਂ ਉਹਦੇ ਦਮ ਤੇ ਕਰਦੀ ਆਂਗੀ। ਮੈਂ ਕਿਸੇ ਦਾ ਸਹਾਰਾ ਨਹੀਂ ਲੈਂਦੀਗੀ।
ਦਮ ਤੇ ਕਰਦੀ ਆ। ਹੂੰ।
ਹਾਂ।
ਹਨੇਰੇ 'ਚ ਵੇਚ ਦਿੰਦੇ ਦਾਰੂ, ਆਪਾਂ ਦਿਨੇ ਚੱਲੀ ਜਾਂਦਾ ਕੰਮ ਬਾਪੂ ਆਪਣਾ ਤਾਂ, ਗੱਲ ਤਾਂ ਇੱਕ ਹੀ ਆ।
ਹਾਂ।
ਹਾਂ, ਹੈਗੀ ਇੱਕ।
ਲਾ ਕੇ ਖਾਈਦੀ ਤੇ ਜਰ ਕੇ ਖਾਈਦੀ ਹੁੰਦੀ। ਮੈਂ ਤੈਨੂੰ ਦੱਸਾਂ ਗੱਲ, ਹੁਣ ਤੇਰੇ ਕਾਲਜੇ ਠੰਡ ਪੈ ਜੂਗੀ। ਸਾਡਾ 10,000 ਰੁਪਏ ਦਾ ਕੋਈ ਗੱਲ ਨਹੀਂ, ਪੱਟਿਆ ਗਿਆ ਤਾਂ ਪੱਟਿਆ ਗਿਆ ਸਹੀ।
ਲੈ ਪੱਟਿਆ ਗਿਆ, ਮੈਂ ਕਿਹਾ ਸੀ ਉਹਨੂੰ 10,000 ਰੁਪਏ ਦੇ।
ਪੱਟਿਆ ਗਿਆ ਸੀਗਾ।
ਆਪਦੀ ਲੋੜ ਨੂੰ ਦਿੱਤਾ ਸੀ
ਤੈਨੂੰ ਕੀ ਲੋੜ ਪਈ ਸੀ ਕਿ ਮੈਂ ਹੁਣ ਜਿੱਦੇ ਤੂੰ ਦਾਰੂ ਵੇਚੀ ਨਾ ਤੇ ਮੈਂ ਫੜਾਉ ਤੈਨੂੰ ਉੱਤੋਂ। ਜਿਹੜੀ ਆਹ ਦਾਰੂ ਵੋਟਾਂ ਵਾਲੇ ਤੋਂ ਲੈ ਲੈ ਕੇ ਘਰੇ ਜਮ੍ਹਾਂ ਕਰਕੇ ਤੇ ਬਾਅਦ ਚ ਵੇਚਦੀ ਆ ਨਾ ਤੂੰ, ਸਾਰੀਆਂ ਗੱਲਾਂ ਦੱਸੂ ਮੈਂ ਤੈਨੂੰ। ਉੱਤੋਂ ਫੜਾਇਆ ਨਾ ਤਾਂ ਮੈਨੂੰ ਵੀ ਕਿੱਕਰ ਸਿਉਂ ਕਿਹਨੇ ਕਹਿਣਾ, ਮੈਂ ਤੈਨੂੰ ਦੱਸਾਂ।
ਵੇ ਚੱਲ ਵੇ ਜਾ, ਤੁਰ ਜਾ ਗਾਹਾਂ ਤੂੰ। ਆ ਤੇਰੇ ਵਰਗੇ ਮੈਂ 20 ਵੇਖੇ ਹੈਗੇ। ਮੈਨੂੰ ਮੱਦੋ ਕਹਿੰਦੇ ਮੱਦੋ। ਵੇ ਥਾਣੇ ਦਰਬਾਰੇ ਮੇਰੀ ਪੂਰੀ ਚੱਲਦੀ ਹੈਗੀ, ਮੈਂ ਨਹੀਂ ਕਿਸੇ ਤੋਂ ਡਰਦੀਗੀ।
ਮੈਨੂੰ ਪਤਾ ਹੀ ਆ ਤੁਹਾਡੀ ਕਿੰਨੀ ਚੱਲਦੀ ਐ, ਤਾਂ ਹੀ ਤਾਂ ਤੂੰ ਦਾਰੂਆਂ ਵੇਚ ਵੇਚ ਕੇ ਕੋਠੀ ਪਾਈ ਜਾਂਦੀ ਹੈਗੀ।
ਉਹ ਮਾੜੀ ਜੀ ਦਾਰੂ।
ਕਿਉਂ ਪਾਈ ਐ ਨਾ ਕੋਠੀ?
ਹਾਂ।
ਕੀ ਗੱਲ ਤੇਰੇ ਤੋਂ ਲੈ ਕੇ ਪਾਉਣੀ ਆ? ਆਪਦੀ ਮਿਹਨਤ ਕਰਦੇ ਆ।
ਤੇ ਮੈਂ ਵੀ ਮਿਹਨਤ ਕਰਦਾ ਸੀ, ਤੈਨੂੰ ਕੀ ਲੋੜ ਪਈ ਸੀਗੀ? ਜੇ ਤੂੰ ਇਹੋ ਜਿਹਾ ਕੁਝ ਕਰੀ ਜਾਂਦੀ ਪਿੰਡ ਦੇ ਵਿੱਚ, ਮੈਂ ਵੀ ਭੁੱਕੀ ਵੇਚੀ ਜਾਂਦਾ ਤਾਂ ਫਿਰ ਕਿੱਡੀ ਗੱਲ ਆ ਗਈ?
ਉਹ ਮੈਨੂੰ ਤਾਂ ਹੁਣ ਪਤਾ ਲੱਗਿਆ ਬਲੈਕ ਨੂੰ ਮਿਹਨਤ ਕਹਿੰਦੇ ਆ।
ਫਿਰ ਇਸ ਹਿਸਾਬ ਨਾਲ ਆਪਣੀ ਮਿਹਨਤ ਤਾਂ ਬਾਹਲੀ ਹੋ ਗਈ। ਆਪਾਂ ਤਾਂ ਕੋਠੇ ਟੱਪ ਕੇ, ਕੰਧਾਂ ਟੱਪ ਕੇ ਫੇਰ ਫੜਾ ਕੇ ਆਉਨੇ ਭੁੱਕੀ।
ਇਹ ਤਾਂ ਹੈ।
ਮਾਰਦੀ ਆ ਗੱਲਾਂ।
ਆਹੋ, ਮੈਂ ਗੱਲਾਂ ਮਾਰਦੀ ਹੈਗੀ? ਗੱਲਾਂ ਤਾਂ ਤੂੰ ਕਰਦਾ, ਲੜਾਈ ਤੇਰੀ ਉਹਨਾਂ ਨਾਲ ਹੋਈ, ਆ ਕੇ ਤੂੰ ਮੈਨੂੰ ਬੋਲੀ ਜਾਨਾਗਾ।
ਤੈਨੂੰ ਕੀ ਮਤਲਬ ਸੀਗਾ ਉਹਨਾਂ ਨੂੰ ਫੋਨ ਕਰਕੇ ਦੱਸਣ ਦਾ ਵੀ ਮੈਂ ਉਹਨਾਂ ਨੂੰ ਭੁੱਕੀ ਵੇਚਣ ਗਿਆ ਹੋਇਆਗਾ? ਚੱਕ ਕੇ ਮੈਨੂੰ ਉੱਥੇ ਰੇੜ ਮਵਾ ਕੇ ਤੇ ਫੜਾਤਾ।
ਬਈ ਆਪਦੀਆਂ ਗੱਲਾਂ ਯਾਦ ਕਰ, ਪਹਿਲਾਂ ਤੂੰ ਵੀ ਸਾਨੂੰ ਫੜਾਇਆ ਸੀਗਾ। ਇਹ ਤਾਂ ਬੀੜੀ ਦਾ ਬੱਟਾ ਆਹੀ ਲੈਂਦਾ ਹੁੰਦਾ ਫਿਰ।
ਫੜਾਇਆ ਸੀ ਤੁਹਾਨੂੰ। ਹਾਂ, ਲੈਂਦਾ ਹੁੰਦਾ, ਕੋਈ ਗੱਲ ਨਹੀਂ।
ਕੋਈ ਨੀ,
ਹੁਣ ਤੂੰ ਦੱਸ, ਦੇਖੀ ਜਾਈ।
ਹਾਂ,
ਇਹ ਤੋਂ ਬਾਅਦ ਬੂੰਦ ਕਿਹੜਾ ਟੱਪਣ ਦਿੰਦੇ ਆ ਅਸੀਂ, ਦੇਖ ਲਿਓ ਫਿਰ।
ਹਾਂ, ਤੂੰ ਦੇਖੀ ਤਾਂ
ਕੋਈ
ਕੋਈ ਗੱਲ ਨੀ।
ਸਹੀ।
ਨਹੀਂ, ਫਿਰ ਭੱਜਦਾ ਨੂੰ ਬਾਣ ਇੱਕੋ ਜਿਹੇ ਹੈਗੇ, ਕਰ ਲੈ
ਉਹ ਚਲ ਆਇਆ ਬਾਪੂ ਯਾਰ ਬੁੜੀ,
ਹਾਂ,
ਜਿਹੜਾ ਕੁਛ ਹੁੰਦਾ।
ਇਹ ਤੋਂ ਬਾਅਦ ਦੇਖ ਲਈ।
ਹੁਣ ਕਰਕੇ ਦਿਖਾਵਾਂਗੇ, ਹੁਣ ਕਰਕੇ ਦਿਖਾਵਾਂਗੇ, ਦੇਖੀ ਜਾਈ।
ਤੇ ਬਾਈ ਆ ਬਾਈ ਮਾਰੂ ਮੈਂ ਤਾਂ ਟੋਕਰਾ।
ਮੈਂ ਤਾਂ ਦੱਸਾਂ ਨਾ ਤੈਨੂੰ, ਮੈਂ ਗੱਲ
ਆਇਆ ਆਇਆ ਬਾਪੂ ਯਾਰ, ਕਾਹਨੂੰ
ਹਾਂ,
ਮਾਰਦੀ ਆ ਗੱਲਾਂ ਇਹ।
ਆ ਮੈਂ ਬੁੱਢਾ।
ਚੋਲਟੀ ਚੋਲਟੀ ਕਾਂਟੇ ਚੱਕ ਲਈ ਸੀ ਵਿਆਹ ਦੇ ਵਿੱਚੋਂ ਕਾਂਟੇ।
ਖੁੱਲ ਜਾ।
ਅੱਖਾਂ ਟੇਢੀਆਂ ਦਿਲਾਂ ਦੇ ਅਸੀਂ ਕਾਲਿਆਂ, ਭਾਵੇਂ ਵੱਜਦੇ ਆ ਜੱਗ ਤੇ ਬਲੈਕੀਏ।
ਆਹੋ, ਤੂੰ ਬੈਠਾ ਇੱਥੇ ਹੁਣ ਗਾਣੇ ਗਾਈ ਚੱਲ, ਬਾਹਰ ਤਾਂ ਤੈਨੂੰ ਸੁਰਤ ਨਹੀਂ ਬਾਹਰ ਕੀ ਹੁੰਦਾ ਕਿਸੇ ਨਾਲ।
ਉਹ ਕੀ ਹੋ ਗਿਆ ਮਾਤਾ?
ਕੀ ਹੋ ਗਿਆ? ਆ ਕਿੱਕਰ ਸੌ ਦਾ ਬੇੜਾ ਬਹਿ ਗਿਆ ਉੱਥੇ, ਮੇਰੇ ਰੂੜੀਆਂ ਤੇ ਘੇਰ ਕੇ ਖੜ ਗਿਆ, ਕਹਿੰਦਾ ਤੁਸੀਂ ਮੈਨੂੰ ਫੜਾਇਆਗਾ, ਸੌ ਕੁਛ ਬੋਲ ਕੇ ਗਿਆ।
ਕਹਾਂ
ਕਹੇ ਤਾਂ ਮੈਨੂੰ ਕਹਿੰਦਾ ਤੂੰ ਕਾਂਟੇ ਚੋਰੀ ਕੀਤੇ ਹੈਗੇ, ਚੋਰਨੀ ਐ। ਕਦੇ ਮੈਨੂੰ ਕਹਿੰਦਾ ਤੂੰ ਦਾਰੂ ਵੇਚਦੀ ਆ, ਦਾਰੂ ਵੇਚ ਵੇਚ ਕੋਠੀਆਂ ਪਾਈ ਜਾਂਦੀ ਐ।
ਉਹਦੀ ਸੜੇਹਾਨ ਦੀ ਐਡੀ ਹਿੰਮਤ ਆ, ਜਿਹੜਾ ਆਪਾਂ ਨੂੰ ਬੋਲੂ? ਉਹਦਾ ਮੈਂ ਗਲ ਵੱਢ ਦੂੰ, ਨਾਲੇ ਤੂੰ ਨਾ ਐਵੇਂ ਜ਼ੋਰ ਵਾਲਾ ਬੋਲੀ ਚੱਲ, ਦਿਮਾਗ ਪਾੜ ਜੂ ਤੇਰਾ।
ਜਦੋਂ ਨੂੰ ਗਲ ਵੱਢੇਗਾ ਉਦੋਂ ਦੇਖੀ। ਹੁਣ ਤਾਂ ਮੈਨੂੰ ਮੇਰੀ ਬੇਇੱਜ਼ਤੀ ਕਰ ਗਿਆ ਉੱਥੇ, 10 ਜਣੇ ਹੋਰ ਖੜੇ ਸੀ ਕੋਲੇ, ਦੇਖਦੇ ਸੀ।
ਓਏ ਉਹੀ ਬੋਲਦਾ ਉਹ, ਜਦੋਂ ਚਾਰ ਆਸੇ ਪਾਸੇ ਬੁੜੀਆਂ ਖੜੀਆਂ ਹੋਣ ਨਾ, ਉਹਨੂੰ ਹੀ ਜ਼ਿਆਦਾ ਬੋਲਣ ਦੀ ਆਦਤ ਆ, ਉਦੋਂ ਹੱਥਾਂ 'ਚ ਆਉਂਦਾ। ਜਦੋਂ ਮੈਂ ਜਾ ਵੜਿਆ ਉਦੋਂ ਦੇਖੀ ਫਿਰ ਚਮੂਦ ਤੇ ਔਂਕਾ ਚੌਂਕਾ ਨਿਕਲੂਗਾ।
ਨਾ ਤੂੰ ਮੇਰੀ ਗੱਲ ਸੁਣ, ਵੀ ਕਾਲੇ ਨੂੰ ਆਪਾਂ ਆਖਿਆ ਵੀ ਭਾਈ ਇਹਦੇ 10,000 ਰੁਪਏ ਤੂੰ ਨਾ ਮੋੜ, ਮੁੱਕਰ ਜਾ। ਹੁਣ ਜੇ ਉਹ ਮੁੱਕਰ ਕੇ ਤੇ ਆਪਾਂ ਨੂੰ ਕੀ ਪਤਾ ਇਸ ਗੱਲ ਦਾ? ਕਹਿੰਦਾ ਤੂੰ ਮੁਕਰਾਇਆ ਉਹ।
ਉਹ ਭੁੱਖਾ ਮਰਦਾ ਗਲ ਪੈਂਦਾ ਫਿਰਦਾ, ਉਹਦਾ ਨਸ਼ੇ ਦਾ ਹੱਲ ਨਹੀਂ ਹੋਇਆ ਹੋਣਾ। ਉਹ ਜਵਾਕ ਜਿਹਾ ਦੇਖ ਲੈ, ਝੋਲੇ 'ਚ ਪੰਪ ਪਾਇਆ ਹੁੰਦਾ ਜਿਵੇਂ, ਉਹ ਕਰਤਾ ਖਵਾ ਖਵਾ ਗੋਲੀਆਂ ਵਾਲੀ ਭੁੱਕੀ ਉਹਨੇ।
ਲੈ ਉਹ ਤਾਂ ਆਪ ਐ ਬੋਲਦਾ ਸੀ, ਕਿੰਨਾ ਗਿੱਠ ਦੀ ਜੀਭ ਉਹਦੇ ਲੱਗੀ ਹੈ ਜਵਾਕ ਦੇ, ਉਹ ਕਿਹੜਾ ਘੱਟ ਸੀ ਉਹਦਾ ਜਵਾਕ।
ਤੇ ਉਹਦੀ ਹੱਸ ਤੋੜੂ ਮੈਂ, ਉਹਦੀ ਹਲਾਉਂ ਤਾਂ ਨਾਲੇ ਮਣ ਕੇ ਮਗਰੋਂ।
ਜਦੋਂ ਨੂੰ ਹਲਾਏਗਾ ਨਾ ਉਦੋਂ ਦੇਖੀ ਜਾਊਗੀ। ਤੂੰ ਤਾਂ ਇੱਥੇ ਸੀਸੇ ਮੂਹਰੇ ਜੁੜਿਆ ਰਹਿਣਾਗਾ, ਕਰਨ ਵਾਲੇ ਕੰਮ ਤਾਂ ਤੂੰ ਕਰਦਾ ਨਹੀਂ ਬਾਹਰ।
ਹੁਣ ਤੂੰ ਮੈਨੂੰ ਬਾਹਲੀ ਚੱਕ ਜੀ ਨਾ ਦੇਈ ਚੱਲ, ਕਿਤੇ ਬੰਦਾ ਮਰਵਾ ਦੇ ਮੈਥੋਂ ਤੂੰ।
ਆਹ, ਮਾਰ ਦੇਗਾ ਬੰਦਾ, ਤੂੰ ਕਰ ਦੇਗਾ ਇੱਥੇ ਲੱਲਰ ਲਾ ਦੇਗਾ ਨਾਲੇ ਤਾਂ।
ਤੇ ਚੱਕ ਦਿਆਂ ਘਰੇ ਚੋਂ ਕੌਲਾ ਅੱਜ ਮੈਂ, ਤੂੰ ਮੈਨੂੰ ਕਹਿ ਦੇ ਵੀ ਹਾਂ ਸ਼ੇਰਾ ਜਾ ਤੂੰ, ਤੇਰੇ ਨਾਲ ਆ ਮੈਂ।
ਬਸ ਵੇ ਬਸ, ਰਹਿਣ ਦੇ, ਨਾਲ ਆ ਮੈਂ ਕੱਲਾ ਕਹਿਣ ਵਾਲਾ ਹੀ ਆ, ਕਰਨ ਵਾਲਾ ਹੈ ਨਹੀਂ ਤੂੰ ਕੁਛ।
ਉਹ ਮਾੜੀ ਜਿਹੀ ਥਾਪੀ ਤਾਂ ਮਾਰ ਦੇ ਮੈਨੂੰ, ਕਹਿ ਦੇ ਮਾਂ ਦੀ ਹੱਲਾ ਸ਼ੇਰੀ ਕਹਿੰਦੇ ਹੁੰਦੇ ਆ, ਪੁੱਤ ਨੂੰ ਸ਼ੇਰ ਬਣਾ ਦਿਆ।
ਮਾਰੀ ਵੀ ਆ ਥਾਪੀ, ਜਾ ਕੰਮ ਕਰ ਲੈ ਜਾ ਕੇ।
ਚੱਕ ਦਿਆਂ, ਚੱਕ ਦਿਆਂ।
ਆਹ ਚੱਕ ਦੇ।
ਸਾਡੇ ਵਾਲੀ ਬੁੜੀ ਮੈਨੂੰ ਲੱਗਦਾ ਮੈਨੂੰ ਜੇਲ੍ਹ ਕਟਾ ਕੇ ਹਟੂ ਯਾਰ, ਇਹ ਊਂ ਸਿੰਘ ਮਿੱਟੀ ਚੱਕੀ ਫਿਰਦੀ ਆ। ਇਹਨਾਂ ਨਾਲ ਬਾਕੀ ਆਪਾਂ ਲੜਨਾ ਕੀ ਆ ਯਾਰ, ਇਹ ਤਾਂ ਮਰੇ ਮਰਾਏ ਐਵੇਂ ਗਲ ਪੈ ਜਾਣਗੇ। ਮੱਦਾ ਦਾ ਘਰ ਟੇਢਾ ਹੀ ਆ ਭਾਵੇਂ ਨਾ ਗੋਬਰ ਗਏ ਜਾਂ ਮੇਰਾ ਸਾਲਾ। ਚੱਲ ਦੇਣੀ ਆ ਕੀ ਬਣਦਾ, ਤੋੜਨੀ ਪਊ ਲੱਤਾਂ, ਇਹ ਤਾਂ ਲੋਟ ਨਹੀਂ ਆਉਂਦੀ।
ਉਹ ਯਾਰ ਮਾੜਾ ਮੋਟਾ ਤੂੰ ਸਮਝਾ ਦਿਆ ਕਰ ਤੇਰੇ ਘਰ ਵਾਲੀ ਨੂੰ ਤੇ ਚਾਚੀ ਨੂੰ, ਹਰੇਕ ਗੱਲ 'ਚ ਰੌਲਾ ਪਾ ਕੇ ਬਹਿ ਜਾਂਦੀਆਂ ਯਾਰ।
ਉਹ ਯਾਰ ਮੈਂ ਤਾਂ ਭਰਾਵਾ ਕੁਛ ਨਹੀਂ ਕਹਿੰਦਾ, ਤੈਨੂੰ ਪਤਾ ਤਾਂ ਹੈ ਆਪਣੇ ਵੱਸੋਂ ਬਾਹਰ ਆ ਗੱਲ।
ਉਦੋਂ ਤਾਂ ਪਹਿਲਾਂ ਹੀ ਹੱਥ ਖੜੇ ਕਰੀ ਖੜਾ ਯਾਰ, ਕੀ ਬੱਸੋਂ ਬਾਹਰ ਆ। ਉਹ ਕਿੱਕਰ ਸਿੰਘ ਆ ਗਿਆ ਅੱਜ, ਉਹਦਾ 10,000 ਰੁਪਈਆ ਦੱਬਿਆ ਸੀ ਯਾਰ ਮੈਂ, ਉਹ ਆ ਕੇ ਰੌਲਾ ਪਾਉਣ ਲੱਗ ਗਿਆ।
ਹੂੰ
ਸਮਾਂ ਪੱਖ ਤਾਂ ਕੀ ਕਰਨਾ ਸੀ ਤੇ ਮਾਰ ਗਈਆਂ ਨੂੰ ਮਿਹਣੇ ਮਾਰਨ ਲੱਗ ਗਈਆਂ ਯਾਰ।
ਹੂੰ
ਲੈ ਦੇਖ ਲੈ, ਉਹਦੇ ਬੰਨੀ ਹੁੰਗਾ ਖੜੀਆਂ, ਸਾਈਡ ਉਹਦੀ ਲਈ ਜਾਣਾ।
ਉਹ ਫਿਰ ਬਈ ਤੁਹਾਡੀਆਂ ਬੁੜੀਆਂ ਕਿਹੜਾ ਕਲੇਸ਼ ਘੱਟ ਪਾਉਂਦੀਆਂ ਨੇ, ਤੂੰ ਆਪ ਹੀ ਦੇਖ, ਤੜਕੇ ਹੱਥ ਨੇ ਤਾਂ ਕਲੇਸ਼ ਰਹਿੰਦਾ ਗਾ, ਜੇ ਕਿਸੇ ਪਾਸੇ ਕਲੇਸ਼ ਟਲੇ ਫੇਰ ਤਾਂ ਆਪਣਾ ਸਾਥ ਦੇਣ ਉਹ।
ਉਹ ਯਾਰ ਚੱਲ ਘਰੇ ਤਾਂ ਕੁਛ ਹੀ ਹੋਈ ਜਾਵੇ, ਗੱਲ ਤਾਂ ਗੱਲ ਦੀ ਆ ਵੀ ਬਾਹਰਲੇ ਬੰਦੇ ਸਾਹਮਣੇ ਤਾਂ ਨਾ ਬੇਇੱਜ਼ਤੀ ਕਰਨਾ।
ਹਾਂ ਨਾ ਫਿਰ ਤੂੰ ਕਿਉਂ ਪੈਸੇ ਫੜ ਲਏ, ਨਾ ਫੜਦਾ ਪੈਸੇ ਉਦੋਂ?
ਉਹ ਯਾਰ ਚਾਹੀਦੇ ਸੀ, ਤੇਰੀ ਭਰਜਾਈ ਨੇ ਬਾਲ ਸਟੇਟ ਕਰਾਉਣੇ ਸੀ।
ਲੈ ਦੇਖ ਲੈ, ਬਾਲ ਸੈੱਟ ਕਰਾਉਣੇ ਸੀ, ਇਹ ਕੋਈ ਗੱਲਾਂ ਚ ਗੱਲਾਂ ਯਾਰ।
ਉਹ ਚੱਲ ਕੋਈ ਨਹੀਂ, ਤੂੰ ਲੈ ਲਈ 2000 ਰੁਪਇਆ ਵਿੱਚੋਂ।
ਹੂੰ।
ਕੀ ਮੱਖੀਆਂ ਜਿਹੀਆਂ ਮਾਰੀ ਜਾਂਦੇ ਹੋ?
ਉਹ ਕੁਝ ਨਹੀਂ ਯਾਰ, ਉਹ ਕਿੱਕਰ ਸਿੰਘ ਯਾਰ ਕਲੇਸ਼ ਪਵਾ ਗਿਆ ਘਰੇ, ਉਹ ਹੱਲ ਕਰੀ ਜਾਂਦੇ ਸੀ ਇਸ ਤਾਂ।
ਕੋਈ ਨਹੀਂ, ਕਰ ਦਾਂਗੇ।
ਯਾਰ ਉਹ ਸਾਡੇ ਵੀ ਬੋਲ ਗਿਆ ਯਾਰ ਮਾਤਾ ਨੂੰ ਉਹ।
ਯਾਰ ਉਹ ਸਾਰੇ ਪਾਸੇ ਹੀ ਪੰਗੇ ਲੈਂਦਾ ਫਿਰਦਾ। ਮੇਰੀ ਗੱਲ ਸੁਣ, ਅੱਜ ਤਾਂ ਉਹ ਆਪਣੇ ਘਰੇ ਆ ਗਿਆ, ਇਦੋਂ ਬਾਅਦ ਘਰੇ ਨਹੀਂ ਆਉਣਾ ਚਾਹੀਦਾ। ਉਹਦਾ ਚਾਲ ਚੱਲਣ ਠੀਕ ਨਹੀਂ, ਨਸ਼ਾ ਵੇਚਦੇ ਆ ਉਹ।
ਭਾਵੇਂ ਨਾ ਗੋਬਰ ਗੈਸ ਜਿਹੜੇ ਉਹੀ ਲੋਟ ਆਉਂਦਾ, ਕਿੱਡਾ ਢਿੱਡ ਕਰੀ ਫਿਰਦਾ। ਮੈਨੂੰ ਲੱਗਦਾ ਜਿੱਦੇ ਦਾ ਜੰਮਿਆ ਮੇਰੇ ਸਾਲ ਦਾ ਲੈਟਰਿੰਗ ਹੀ ਨਹੀਂ ਗਿਆ, ਉਹ ਸਾਰਾ ਕੁਝ ਅੰਦਰ ਹੀ ਲਈ ਫਿਰਦਾ।
ਯਾਰ ਉਹ ਤਾਂ ਗੱਲਾਂ ਛੱਡ ਤੂੰ, ਮੈਂ ਤੈਨੂੰ ਜਿਹੜੀ ਗੱਲ ਕਹੀ ਹੈ ਨਾ ਵੀ ਤੁਸੀਂ ਮੇਰੇ ਨਾਲ ਚੱਲੋ, ਠੀਕ ਹੈ? ਆਪਾਂ ਚੱਲ ਕੇ ਅੱਜ ਹੀ ਲੋਡ ਕਰ ਦਿੰਦੇ ਆ, ਉਹ ਕੱਲ ਨੂੰ ਫੇਰ ਆ ਕੇ ਆਪਣੇ ਹੰਨੇ ਤੇ ਖੜੂਗਾ।
ਉਹ ਯਾਰ ਐਂ ਤਾਂ ਮੂੰਹ ਮੱਥੇ ਲੱਗਦਾ ਖੈਰ।
ਹਾਂ।
ਹੈ ਕਦੇ ਜ਼ਮਾਨਤ ਦੇਣੀ ਪੈ ਜਾਂਦੀ ਹੈ ਰੁਪਈਆਂ ਨੂੰ, ਵਧੀਆ ਉਹ ਦੇ ਦਿੰਦਾ, ਹੱਲ ਕਰ ਦਿੰਦਾ।
ਉਹ ਯਾਰ ਮੈਂ ਉਹੀ ਗੱਲ ਕਰਨ ਆਇਆ ਬਾਈ ਤੁਹਾਡੇ ਨਾਲ। ਆ ਪਿਸਤੌਲ ਮੇਰੇ ਕੋਲੇ ਆ ਦੇਖ।
ਹਾਂ।
ਤੇ ਮੈਂ ਤਾਂ ਅੱਜ ਉਹਦੇ ਗੋਡੇ ਦੇ ਵਿੱਚ ਦੀ ਕੱਢੂੰ ਕੱਢੂੰ।
ਕਰ ਦਾਂਗੇ ਫਿਰ, ਡਰਦਾ ਕਿਉਂ? ਮੈਂ ਤਾਂ ਆਪ ਇਹਨੂੰ ਕਹੀ ਜਾਂਦਾ ਯਾਰ ਵੀ ਚੱਲ ਮੇਰੇ ਨਾਲ, ਮੰਨਦਾ ਨਹੀਂ।
ਤੁਸੀਂ ਭਰਦੇ ਹੋ ਬਾਈ ਜਾਮਣੀਆਂ ਆਈਆਂ, ਜ਼ਮਾਨਤਾਂ ਆਈਆਂ ਭਰਦੇ ਹੋ, ਉਹਨਾਂ ਦੀਆਂ ਰਹਿਣ ਦਿਓ ਪੁੱਠੇ ਪੰਗਾਂ ਨੂੰ।
ਉਹ ਯਾਰ ਇਹ ਲੈਂਦਾ ਪੰਗੇ ਸਾਰੇ ਯਾਰ, ਟੁੱਟੇ ਪੁਲਾਂ ਦੇ ਠੇਕੇ ਤਾਂ ਇਹ ਲੈਂਦਾਗਾ। ਇਹਨੂੰ ਮੈਂ ਕਹੀ ਜਾਂਦਾ, ਬਾਅਦ ਚ ਲੁਕ ਜਾਂਦਾ ਅੰਦਰ ਯਾਰ ਇਹ।
ਇਹ ਬੰਦਾ ਯਾਰ ਫੁੱਦੂ।
ਉਹ ਚੱਲ ਐਂ ਕਰ, ਅੱਜ ਆਪਾਂ ਗੱਲ ਕਰ ਹੀ ਆਉਣੇ ਆ ਫਿਰ ਉਹਦੇ ਨਾਲ ਯਾਰ, ਹੈਂ।
ਹੈਂ? ਚੱਲਦੇ ਆ ਅੱਜ ਜੇ ਜੇ ਵੱਜੇ-
ਬੋਲ ਬਾਹਲਾ ਗਿਆ ਉਹ ਬੁੜੀਆਂ ਨੂੰ, ਮੈਨੂੰ ਵੀ ਕਰਨੀ ਹੈਗੀ ਆ।
ਜਵਾਕ ਜਾ ਉਹਦਾ ਵੀ ਕਸਾੜ ਕੁੱਟੇ ਹੀ ਲੈ।
ਯਾਰ ਜੇ ਮੌਕੇ ਤੇ ਵੱਜੇ ਚਾਰ ਚਪੇੜੇ ਆਪਾਂ ਮਾਰ ਹੀ ਦੇਵਾਂਗੇ।
ਬਸ ਆ ਜਾਓ ਫਿਰ।
ਗਿੱਟਿਆਂ 'ਚ
ਚਲ ਆ
ਆ ਜਾਓ ਯਾਰ, ਕੁਛ ਨਹੀਂ ਹੁੰਦਾ।
ਹਾਂ ਮੋਕੋ ਮੋਕੀ ਕਰ ਦੂੰ।
ਤੂੰ ਤੁਰਤਾ ਪੈ ਨਾਲ, ਪਿੱਛੇ ਕੋ ਖੜਦਾ ਹੁਣ, ਨਾਲ ਆ ਜਾ।
ਯਾਰ ਸਾਰਾ ਕੰਮ ਹੀ ਠੱਪ ਹੋ ਗਿਆ। ਜਿਹੜੇ 4 ਰੁਪਏ ਆਉਂਦੇ ਸੀ, ਉਹ ਨਲੇ ਬੁੜੇ ਨੂੰ ਮੈਂ ਕਹੀ ਗਿਆ ਵੀ ਮਾੜਾ ਜਿਹਾ ਪਰਦੇ ਨਾ ਕਰ ਲਾ, ਪਰਦੇ ਨਾ ਕਰ ਲਾ, ਸ਼ਰੇਆਮ ਹੀ ਖੋਲਤਾ ਸਾਰਾ ਭੰਡਾਰਾ। ਹੁਣ ਐ ਥੋੜਾ ਚੱਲਦਾ ਹੁੰਦਾ ਕੰਮ।
ਅੱਜ ਆਪਾਂ ਕੰਡਾ ਕੱਢ ਹੀ ਦੇਣਾ ਇਹਦਾ।
ਪਹਿਲਾਂ ਸਰਕਾਰਾਂ ਦਾ ਹੋਰ ਸੀ ਸਿਸਟਮ, ਹੁਣ ਬੜਾ
ਇਹਦੇ ਪਿਓ ਨੂੰ ਵੀ ਫੜਨਾ ਆਪਾਂ, ਕੱਲੇ ਇਹਨੂੰ ਨਹੀਂ। ਲਾ ਦੇ ਕੰਨ ਨਾਲ, ਲਾ ਕੰਨ ਨਾਲ।
ਓਏ ਤੂੰ ਸਮਝਿਆ ਕੀ ਆ ਉਹ?
ਖੜਾ ਹੋ।
ਕੀ ਹੋ ਗਿਆ? ਕਿਹੜੇ ਓਏ?
ਕੱਢਾ ਫਿਰ।
ਆਏਗਾ ਇਸ ਤੋਂ ਬਾਅਦ ਘਰੇ ਘਰੇ ਆਏਗਾ?
ਓਏ ਗੱਲ ਤਾਂ ਯਾਰ ਉਹਨੂੰ ਬੰਦੇ ਹੀ ਨੂੰ ਤਾਂ ਜਾਣਦਾ ਕਿਹੜਾ ਯਾਰ ਉਹ ਵਾਲ ਪੱਟ ਤੇ।
ਘਰੇ ਆਏਗਾ ਤੂੰ? ਘਰੇ ਆਏਗਾ ਸਾਡੇ?
ਦੱਸ ਓਏ ਕਿੱਥੇ ਆ ਕਿੱਕਰ ਹੈ?
ਉਹ ਯਾਰ ਦੱਸ ਦਿੰਨਾ, ਕੋਈ ਗੱਲ ਨਹੀਂ, ਮਾੜਾ ਜਿਹਾ ਆਰਾਮਦਾਰੀ ਨਾਲ ਗੱਲ
ਨਹੀਂ, ਗੱਲ ਸੁਣੋ ਯਾਰ, ਮੇਰੀ ਗੱਲ ਇੱਕ ਮਿੰਟ।
ਖੜ ਜਾ, ਖੜ ਜਾ ਸ਼ੇਰਾ, ਖੜ ਜਾ।
ਗੱਲ ਸੁਣੋ, ਪਹਿਲਾਂ ਤੁਸੀਂ ਨਸ਼ਾ ਵੇਚਦੇ ਹੋ।
ਤੁਸੀਂ ਘਰੇ ਕਿਵੇਂ ਗਏ ਓਏ ਬੁੜੀਆਂ ਨੂੰ ਬੋਲਣ ਹੈ?
ਨਹੀਂ, ਪਿੰਡ ਦੇ ਬੰਦੇ ਇਹਨਾਂ ਨੇ ਖਰਾਬ ਕਰਤੇ ਨਸ਼ਾ ਵੇਚ ਵੇਚ ਕੇ ਹੈ। ਅੱਜ ਤੁਸੀਂ ਸਾਡੇ ਘਰੇ ਆ ਗਏ, ਤੁਹਾਨੂੰ ਪਤਾ ਨਹੀਂ ਇਹ ਬੁੜੀਆਂ ਦਾ ਘਰ ਆ, ਤੁਸੀਂ ਘਰੇ ਆ ਕੇ ਹਵਾ ਕਰਦੇ ਹੋ।
ਪਿੰਡ ਦੇ ਅਸੀਂ ਤਾਂ ਜਿਹੜੀ ਚੀਜ਼ ਵੇਚਣ ਵਾਲੀ ਆ ਉਹ ਵੇਚਦੇ ਆ। ਤੁਸੀਂ ਮੇਰੇ ਸਾਲੋਂ ਮਾੜੀ ਜੀ ਦਾਰੂ ਵੇਚ ਕੇ ਜਾਨ ਕੱਢਤੀ, ਬੰਦੇ ਕਿੰਨੇ ਮਰ ਗਏ।
ਨਹੀਂ ਨਹੀਂ, ਚੱਲ ਬੰਦੇ ਤਾਂ ਅਸੀਂ ਕੱਢਦੇ ਆ, ਜਿਵੇਂ ਮਰਜ਼ੀ ਆ। ਤੂੰ ਮੇਰੀ ਗੱਲ ਸੁਣ, ਤੂੰ ਸਾਡੇ ਘਰੇ ਆ ਕੇ ਕੀ ਹਵਾ ਬੋਲਦਾ?
ਗੱਲ ਸੁਣ ਲੈ, ਕੀ ਕਹਿੰਦੇ ਸੀ?
ਵੀ ਤੁਸੀਂ ਦਾਰੂ ਵੇਚਦੇ ਹੋ।
ਜੇ ਵੇਚਦੇ ਹੋ ਫੇਰ ਹੀ ਕਹਿਣਾ ਯਾਰ।
ਤੁਹਾਡਾ ਕਿੱਥੇ ਆ ਮੇਰਾ ਅਸਲਾ ਗੋਬਰ?
ਤਾਂ ਤੁਸੀਂ ਨਹੀਂ ਵੇਚਦੇ ਭੁੱਕੀ?
ਉਹ ਯਾਰ ਭੁੱਕੀ ਨਾ ਮਰਦਾ ਤਾਂ ਨਹੀਂ ਕੋਈ।
ਵੇਚਦੇ ਤਾਂ ਹੈਗੇ ਹੋ, ਵੇਚਦੇ ਤਾਂ ਹੈਗੇ ਹੋ।
ਕੁਦਰਤੀ ਨਸ਼ਾ।
ਫਿਰ ਤੁਹਾਡਾ ਮਤਲਬ ਕੀ ਸੀ? ਮਤਲਬ ਕੀ ਸਾਡੇ ਘਰੇ ਆਉਣ ਦਾ?
ਓਏ ਭਰਾਵੋ, ਤੁਸੀਂ ਅਲਕੋਹਲ ਵੇਚੀ ਜਾਂਦੇ ਹੋ, ਐ ਨਹੀਂ ਪਤਾ ਗੋਲੀਆਂ ਪਾਂਗਾ ਕੀ ਅੱਗ ਸੁਭਾਅ ਚ ਕਿੰਨੇ ਜਾਣੇ ਮਰ ਗਏ ਪੀ ਕੇ ਯਾਰ, ਉਹ ਕੌਣ ਜ਼ਿੰਮੇਵਾਰ ਆ?
ਨਾ ਤੂੰ ਯਾਰ
ਮੇਰੀ ਗੱਲ ਨਹੀਂ ਸਮਝ ਲੱਗਦੀ, ਮੈਂ ਤਾਂ ਐ ਕਹਿੰਦਾ ਜੀ ਆਪਾਂ ਲੱਤ ਤੋੜ ਦਿੰਦੇ।
ਬਾਂਹ ਛੱਡ ਬੱਲੀ।
ਦੂਜਾ ਕਿੱਥੇ ਆ ਯਾਰ?
ਤੁਹਾਡੇ ਵਾਲਾ ਕਿੱਥੇ ਆ? ਉਹਨੂੰ ਦੱਸ ਦੇ, ਮੈਂ ਉਹਦਾ ਉਹ ਤੋਂ ਬਦਲਾ ਲੈਣਾ।
ਮੈਂ ਤੁਹਾਨੂੰ ਕੀ ਦੱਸਾਂ ਬਈ ਯਾਰ, ਉਹਦਾ ਮੈਂ ਚੋਂ ਪੁਲਿਸ ਲੈ ਗਈ ਮਰ ਕੇ ਉਹਨੂੰ ਯਾਰ।
ਓਹੋ।
ਹੈ ਪੁਲਿਸ ਕਿਵੇਂ ਲੈ ਗਈ?
ਹੁਣ ਉਹਦਾ ਹੱਲ?
ਪੁਲਿਸ ਕਿਵੇਂ ਲੈ ਗਈ?
ਉਹ ਪੁਲਿਸ ਜਿਵੇਂ ਲੈ ਕੇ ਜਾਂਦੀ ਹੁੰਦੀ ਆ, ਉਹ ਵੀ ਲੈ ਗਈ ਬਈ ਯਾਰ। ਪੋਸਟ 'ਚ ਫੜਿਆ ਗਿਆ, ਕੁਆਂਟਲ ਭੁੱਕੀ ਸੀ ਕੋਲੇ ਯਾਰ। ਤੁਸੀਂ ਜ਼ਮਾਨਤ ਹੀ ਕਰਾ ਦਿਓ ਯਾਰ।